ਖੈਰ, ਅਸੀਂ ਰੁਖ ਕਰਦੇ ਹਾਂ ਆਪਣੇ ਅੱਜ ਦੇ ਮੁੱਦੇ ਦਾ, ਜਿਸ ਦੇ ਉੱਤੇ ਅਸੀਂ ਗੱਲਬਾਤ ਕਰ ਰਹੇ ਹਾਂ। ਅਸੀਂ ਮੁੱਦਾ ਅਵਾਰਾ ਪਸ਼ੂਆਂ ਦਾ, ਅਵਾਰਾ ਕੁੱਤਿਆਂ ਦਾ ਚੁੱਕਿਆ, ਜਿਨ੍ਹਾਂ ਨੂੰ ਲੈ ਕੇ supreme court ਨੇ ਟਿੱਪਣੀ ਕੀਤੀ ਔਰ ਮਹਿਮਾਨ ਸਾਡੇ ਨਾਲ ਜੁੜੇ ਹੋਏ ਨੇ। ਬਲਜਿੰਦਰ ਸਿੰਘ ਬਿੱਟੂ ਜੀ ਤੋਂ ਅਸੀਂ ਗੱਲਬਾਤ, ਉਹਨਾਂ ਦਾ ਰਿਐਕਸ਼ਨ ਲੈ ਰਹੇ ਸੀ ਤੇ ਅਭਿਮਨਿਊ ਕਲਸੀ ਜੀ ਵੀ ਜੁੜੇ ਹੋਏ ਨੇ। ਸਾਰੇ ਮਹਿਮਾਨਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਬਲਜਿੰਦਰ ਜੀ, ਤੁਸੀਂ ਆਪਣੀ ਗੱਲ ਕੰਪਲੀਟ ਕਰ ਸਕਦੇ ਹੋ।
ਜਿੱਦਾਂ ਜੀ supreme court ਦੀ ਟਿੱਪਣੀ ਆਈ ਹੈ ਇਹ ਬਹੁਤ ਵਧੀਆ ਹੈ।
ਜੀ,
ਇਹ ਬਹੁਤ ਵਧੀਆ ਗੱਲ ਕੀਤੀ ਕਿ ਲੋਕ ਘਰ ਦੇ ਵਿੱਚ ਫੀਡ ਕਰਨ। ਕਿਉਂ? ਜਦੋਂ ਤੱਕ ਲੋਕ ਅਡਾਪਟ ਨਹੀਂ ਕਰਨਗੇ ਨਾ dogs, ਇਹ ਕੁੱਤੇ ਬਿਲਕੁਲ ਖਤਮ ਨਹੀਂ ਹੋਣਗੇ।
ਜੀ,
ਇਹ ਡੇ ਬਾਈ ਡੇ ਵਧੀ ਜਾ ਰਹੇ ਨੇ। ਕਿਉਂ? ਬਜ਼ੁਰਗ ਸਾਡੇ ਬੱਚੇ ਪਾਰਕਾਂ 'ਚ ਜਾਣਾ ਹੀ ਬੰਦ ਕਰ ਗਏ ਆ ਕਿ ਘੱਟੋ ਘੱਟ 6-6 8-8 ਕੁੱਤੇ ਇੱਕ ਰਾਊਂਡ ਅਬਾਊਟ ਤੇ, ਕਾਰਨਰ ਤੇ, ਸੜਕ ਤੇ ਏਰੀਆ 'ਚ ਖੜੇ ਨੇ।
ਠੀਕ ਹੈ,
ਬੱਚੇ ਬਾਹਰ ਨਿਕਲਣ ਨਹੀਂ ਜਾਂਦੇ।
ਨਹੀਂ, ਇਹਨਾਂ ਦੇ ਵਿੱਚ ਕਸੂਰ ਕਿਸ ਦਾ ਨਜ਼ਰ ਆਉਂਦਾ ਤੁਹਾਨੂੰ?
ਕਿ
ਜਿਹੜੇ ਫੀਡ ਕਰ ਰਹੇ ਨੇ ਉਹਨਾਂ ਦਾ?
ਬਿਲਕੁਲ 100% ਉਹਨਾਂ ਦਾ ਹੈਗਾ। ਜਿਹੜਾ ਫੀਡ ਕਰਨਾ ਚਾਹੁੰਦਾ ਹੈ ਉਹ ਆਪਣੇ ਘਰ 'ਚ, ਮੈਂ ਕਹਿੰਦਾ ਅਡਾਪਟ ਕਰਨ। ਜਿਵੇਂ ਸੋਨੂ ਜੀ ਕਹਿ ਰਹੇ ਆ, ਆਪਣੀਆਂ ਰੈਜ਼ੀਡੈਂਸ ਵੈਲਫੇਅਰ ਐਸੋਸੀਏਸ਼ਨ ਹੈ, ਸਰਕਾਰ ਹੈ, ਐਮਸੀ ਐਡਮਿਨਿਸਟ੍ਰੇਸ਼ਨ, ਇਹ ਸਾਨੂੰ ਇਕੱਠੇ ਹੋ ਕੇ ਮੀਟਿੰਗ ਕੀਤੀ ਜਾਏ, ਇੱਕ ਡਾਟਾ ਕਲੈਕਟ ਕੀਤਾ ਜਾਵੇ ਕਿਹੜਾ ਕਿਹੜਾ ਡੌਗ ਹੈ, ਜਿਹੜੇ ਡੌਗ ਲਵਰ ਦਾ ਵੀ ਕਲੈਕਟ ਡਾਟਾ ਹੋਵੇ, ਉਹਨਾਂ ਨੂੰ ਅਡਾਪਟ ਕਰਨ ਨੂੰ ਕੀਤਾ ਜਾਵੇ, ਉਹ ਫੋਰਸ ਕੀਤਾ ਜਾਵੇ।
ਠੀਕ ਹੈ, ਠੀਕ ਹੈ,
ਇਹ ਨਹੀਂ ਮਾਰਕੀਟ ਤੁਸੀਂ 4 ਪੈਕਟ ਦੁੱਧ ਦੇ ਲਏ ਤਾਂ ਮਾਰਕੀਟ 'ਚ ਜਾ ਕੇ ਕਾਰਨਰ 'ਚ, ਮਤਲਬ ਜਿਹੜਾ ਬੰਦਾ ਫੀਡ ਕਰਦਾ ਉਹਨੂੰ ਡੌਗ ਨਹੀਂ ਕੱਟੇਗਾ।
ਠੀਕ ਹੈ। ਮੈਂ ਕਲਸੀ ਦਾ ਰੁਖ ਕਰਨਾ ਹੈ, ਸੋਨੂ ਜੀ ਜਵਾਬ ਦੇ ਦਿਓ ਇਸ ਦੇ ਉੱਤੇ।
ਹਾਂਜੀ ਸਰ।
ਜਿਹੜਾ ਬੰਦਾ ਫੀਡ ਕਰਦਾ ਉਸ ਨੂੰ ਕੱਟਦੇ ਨਹੀਂ, ਬਾਕੀਆਂ ਦਾ ਜੀਣਾ ਮੁਹਾਲ ਹੈ। ਸੋਨੂ ਜੀ।
ਹਾਂਜੀ ਸਰ। ਸਰ, ਜਿਵੇਂ ਬਿੱਟੂ ਜੀ ਨੇ ਕਿਹਾ ਕਿ ਅਡਾਪਟ ਕਰ ਰਹੀ ਹੈ ਨਾਲ ਇਹ ਪ੍ਰੋਬਲਮ ਹੱਲ ਹੋ ਜਾਏਗੀ, ਉਹਦੇ ਵਾਸਤੇ ਮੈਂ ਤੁਹਾਨੂੰ ਐਜ਼ ਏ ਮੈਂ ਡੌਗ ਟ੍ਰੇਨਰ ਵੀ ਹਾਂ ਤੇ ਮੈਂ ਉਸ ਦੇ ਹਿਸਾਬ ਨਾਲ ਤੁਹਾਨੂੰ ਇੱਕ ਗੱਲ ਦੱਸਾਂਗਾ ਕਿ stray dog ਜਿਹੜਾ ਵੱਡਾ ਹੁੰਦਾ ਹੈ, ਤੁਸੀਂ ਉਹਨੂੰ ਅਡਾਪਟ ਨਹੀਂ ਕਰ ਸਕਦੇ, ਉਹਨੂੰ ਘਰ ਰੱਖਣਾ ਬਹੁਤ ਮੁਸ਼ਕਿਲ ਹੈ, ਉਹਨੂੰ ਸਿਰਫ ਤੁਸੀਂ ਫੀਡਿੰਗ ਕਰਾ ਸਕਦੇ ਹੋ।
ਠੀਕ ਹੈ,
ਜੇ ਅਡਾਪਟ ਕਰਨਾ ਤਾਂ ਤੁਹਾਨੂੰ ਉਹ ਛੋਟੇ ਬੱਚੇ ਤੋਂ ਹੀ ਅਡਾਪਟ ਕਰਨਾ ਪਏਗਾ। ਜਿਹੜਾ ਵੱਡਾ ਡੌਗ ਹੈ ਉਹ ਬਾਹਰ ਇਸ ਮਤਲਬ ਮਾਹੌਲ ਦੇ ਵਿੱਚ ਜੇ ਤੁਸੀਂ ਉਹਨੂੰ ਘਰ ਲੈ ਕੇ ਆਓਗੇ ਤਾਂ ਤੁਹਾਡੇ ਘਰ ਨਹੀਂ ਟਿਕੇਗਾ।
ਠੀਕ ਹੈ,
ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਨਾ ਤੁਸੀਂ ਉਹਨੂੰ ਚੇਨ ਪਾ ਸਕਦੇ ਹੋ, ਨਾ ਤੁਸੀਂ ਉਹਨੂੰ ਕਮਰੇ ਦੇ ਵਿੱਚ ਰੱਖ ਸਕਦੇ ਹੋ ਜੀ, ਕਿਉਂਕਿ ਬਾਹਰ ਲੋਕੈਲਿਟੀ 'ਚ ਰਹਿਣਾ ਸਿੱਖ ਚੁੱਕਿਆ ਹੈ।
ਠੀਕ ਹੈ।
ਅਡਾਪਸ਼ਨ ਸਿਰਫ ਛੋਟੇ ਬੇਬੀਜ਼ ਦੀ ਹੁੰਦੀ ਹੈ, 1 ਮੰਥ, 2 ਮੰਥ, 3 ਮੰਥ ਦੇ ਵਿੱਚ ਜੀ।
ਨਹੀਂ, ਉਹ ਵੀ ਹੁੰਦੇ ਨੇ ਨਾ, ਉਹਨਾਂ ਨੂੰ ਕਿਹੜਾ ਕੋਈ ਅਡਾਪਟ ਕਰਦਾ, ਉਹ ਵੀ ਸੜਕਾਂ ਦੇ ਉੱਤੇ ਹੁੰਦੇ ਨੇ।
ਨਹੀਂ ਨਹੀਂ ਸਰ, ਅੱਗੇ ਨਾਲੋਂ
ਅਸੀਂ ਵੀ ਦੇਖਦੇ ਹਾਂ ਕੋਈ ਗੱਡੀ ਥੱਲੇ ਆ ਗਿਆ, ਉੱਥੇ ਵੀ ਰੌਲਾ ਪੈ ਜਾਂਦਾ।
ਸਰ ਉਹਦਾ ਇਲਾਜ ਇਹੀ ਹੈ ਜਿੰਨਾ ਇਹਦੇ ਵਾਸਤੇ ਤੁਹਾਨੂੰ ਮੈਂ ਫਿਰ ਉਹੀ ਕਹਿ ਰਿਹਾ ਜੀ, ਐਡਮਿਨਿਸਟ੍ਰੇਸ਼ਨ, ਕਾਰਪੋਰੇਸ਼ਨ, RWA ਨੂੰ ਇਕੱਠੇ ਹੋ ਕੇ ਚੱਲਣਾ ਪਏਗਾ। ਜਿੰਨੀ ਜ਼ਿਆਦਾ ਤੋਂ ਜ਼ਿਆਦਾ ਸਟਰਲਾਈਜੇਸ਼ਨ ਕਰਨ, ਇਹੀ ਇਸਦਾ ਹੱਲ ਹੈ ਜੀ। ਔਰ ਰੇਬੀਜ਼ ਜਿਹੜੀ ਵੈਕਸੀਨ ਹੈ ਉਹਦੀ ਟਾਈਮ ਟੂ ਟਾਈਮ ਲੱਗਦੀ ਰਹੇ, ਹਰ ਚੀਜ਼ ਤਾਂ ਹੀ ਮਤਲਬ ਕੰਟਰੋਲ 'ਚ ਹੋਏਗੀ ਜੀ।
ਠੀਕ ਹੈ, ਸਾਡੇ ਨਾਲ ਕਲਸੀ ਜੁੜੇ ਹੋਏ ਨੇ, ਲਾਇਰ ਨੇ, ਤੇ ਉਹਨਾਂ ਤੋਂ ਵੀ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕੁਝ ਕਾਲਰ ਸਾਡੇ ਨਾਲ ਜੁੜਨੇ ਸ਼ੁਰੂ ਹੋ ਚੁੱਕੇ ਨੇ। ਇੱਕ ਕਾਲਰ ਚੰਡੀਗੜ੍ਹ ਤੋਂ ਹੀ ਜੁੜੇ ਹੋਏ ਨੇ, ਮੈਂ ਉਹਨਾਂ ਦਾ ਰੁਖ ਕਰਾਂਗਾ, ਪਰ ਪਹਿਲਾਂ ਕਲਸੀ ਜੀ ਦਾ। ਕਲਸੀ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੋਂ। ਮੈਂ ਪਹਿਲਾਂ supreme court ਦੀਆਂ ਟਿੱਪਣੀਆਂ ਨੂੰ ਸਮਝਣਾ ਚਾਹ ਰਿਹਾ ਹਾਂ। supreme court ਦੀਆਂ ਟਿੱਪਣੀਆਂ ਤੋਂ ਭਾਵ ਇਹ ਕੱਢਿਆ ਜਾਵੇ ਕਿ ਹੁਣ ਲੋਕ ਇੱਕ ਹਰ ਗਲੀ ਹਰ ਮੁਹੱਲੇ ਦੇ ਵਿੱਚ ਫੀਡ ਨਹੀਂ ਕਰ ਸਕਣਗੇ, ਜਾਂ ਐਗਜ਼ੈਕਟਲੀ ਮਤਲਬ ਕੀ ਕੱਢਿਆ ਜਾਵੇ? ਕਿਉਂਕਿ ਮੈਂ ਪੜ੍ਹ ਰਿਹਾ ਸੀਗਾ ਤਾਂ ਉਹਨਾਂ ਨੇ ਆਪਣੀ ਜਿਹੜੀ ਜੱਜਮੈਂਟ ਹੈ ਉਸ ਦੇ ਵਿੱਚ ਕੁਝ ਨਹੀਂ, ਟਿੱਪਣੀਆਂ ਜ਼ਰੂਰ ਕੀਤੀਆਂ ਨੇ।
supreme court ਨੇ ਬੇਸਿਕਲੀ ਇੱਕ ਬੈਲੈਂਸ ਬਣਾਇਆ ਕਿ ਇੱਕ ਬੈਲੈਂਸ ਹੋਣਾ ਚਾਹੀਦਾ ਕਿ ਗਲੀ 'ਚ ਕੁੱਤੇ ਜ਼ਿਆਦਾ ਹੈ, ਆਪਾਂ ਉਹਨਾਂ ਨੂੰ ਫੀਡ ਕਰਾਂਗੇ ਤੇ ਜਿਹੜੇ ਬੰਦੇ ਉੱਥੋਂ ਲੰਘਦੇ ਆ, ਬਜ਼ੁਰਗ, ਛੋਟੇ ਬੱਚੇ, ਉਹਨਾਂ ਲਈ ਖਤਰਾ ਬਣਦਾ।
ਠੀਕ ਹੈ।
ਤਾਂ supreme court ਨੇ ਇੱਕ ਟਿੱਪਣੀ ਦਿੱਤੀ ਹੈ। supreme court ਨੇ ਉਹ ਜਜਮੈਂਟ ਨਹੀਂ ਲਿਖਾਇਆ, ਲੇਕਿਨ supreme court, honourable supreme court ਇਸ ਗੱਲ ਪਿੱਛੇ ਬਹੁਤ ਕਲੀਅਰ ਹੈ।
ਠੀਕ ਹੈ।
ਆਰਟੀਕਲ ਲਿਖੀ ਹੈ ਆਪਣੇ ਸੰਵਿਧਾਨ ਦਾ, ਉਹਦੇ ਵਿੱਚ supreme court ਕਹਿੰਦੀ ਹੈ ਕਿ ਜਿਹੜਾ ਜਾਨਵਰ ਵੀ ਹੈਗਾ ਉਹਨੂੰ ਵੀ ਰਾਈਟ ਟੂ ਲਾਈਫ ਹੈ, ਉਹਨੂੰ ਵੀ ਜੀਣ ਦਾ ਹੱਕ ਹੈ ਤੇ ਡਿਗਨੀਫਾਈਡ ਵੇ ਨਾਲ ਜੀਣ ਦਾ ਹੱਕ ਹੈ। ਐਦਾਂ ਨਹੀਂ ਕਿ ਆਪਾਂ ਉਹਨੂੰ ਖਾਣਾ ਪਾਣਾ ਬੰਦ ਕਰ ਦਈਏ ਤੇ ਉਹ ਮਰ ਜੇ ਬਾਹਰ ਕੋਈ ਗਲੀ। ਉਹਨੂੰ ਪਾਣੀ ਦਿਓ, ਉਹਨੂੰ ਖਾਣਾ ਦਿਓ, ਲੇਕਿਨ ਉਹ ਇੱਥੇ ਬੈਲੈਂਸ ਤਾਂ ਹੀ ਬਣੇਗਾ, ਜਿਹੜੀ ਉਹ ਗੱਲ ਹੋ ਰਹੀ ਹੈ ਕਿ RWA administration ਇਹ ਜੇ ਇਕੱਠੇ ਚੱਲੇਗੀ ਤਾਂ ਹੀ ਇੱਥੇ ਬੈਲੈਂਸ ਬਣ ਸਕਦਾ। ਅਦਰਵਾਈਜ਼ ਫਿਰ ਇਹ ਪ੍ਰੋਬਲਮ ਹਮੇਸ਼ਾ ਰਹੇਗੀ, ਕਿਉਂਕਿ ਦੇਖੋ, ਉਹ ਗੱਲ ਬਿਲਕੁਲ ਠੀਕ ਹੈ, ਜੇ ਆਪਾਂ ਸਵੇਰੇ ਵਾਕ ਕਰਨ ਲਈ ਨਿਕਲ ਜਾਈਏ ਜਾਂ ਸਾਈਕਲ ਚਲਾਈਏ, ਕੁੱਤੇ ਪਿੱਛੇ ਪੈ ਜਾਂਦੇ ਆ। ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਹੈ, ਪੈ ਜਾਂਦੇ ਆ ਕੁੱਤੇ, ਫਿਰ ਉਹ ਬੜਾ ਇੱਕ ਡੇਂਜਰਸ ਉਹ ਸਿਚੁਏਸ਼ਨ ਹੋ ਜਾਂਦੀ ਹੈ, ਬੜਾ ਖਤਰਨਾਕ ਕੰਮ ਹੋ ਜਾਂਦਾ। ਜੇ ਛੋਟਾ ਬੱਚਾ ਚਲੇ ਜੇ, ਛੋਟੇ ਬੱਚੇ ਨੂੰ ਜੇ ਦੋ ਤਿੰਨ ਕੁੱਤੇ ਉਹਦੇ ਪਿੱਛੇ ਪੈ ਜਾਣ, ਫਿਰ ਉਹ ਕਈ ਵਾਰੀ ਆਪਾਂ ਪੜ੍ਹਦੇ ਵੀ ਹਾਂ ਕਿ ਜੀ ਉਹ ਛੋਟੇ ਬੱਚੇ ਨੂੰ ਹੀ ਮਾਰਤਾ ਜਾਨਵਰ ਨੂੰ।
ਠੀਕ ਹੈ। ਬਿਲਕੁਲ ਠੀਕ ਹੈ। ਮਤਲਬ ਬੇਸਿਕਲੀ ਆਬਜ਼ਰਵੇਸ਼ਨ ਹੈ ਉਹ, ਇਹ ਕਿਹਾ ਜਾਵੇ supreme court ਦੀ ਕਿ ਜਿਹੜੇ ਰੂਲਸ ਨੇ ਉਹ ਚਾਹੇ ਆਲਰੇਡੀ ਜਿਹੜੇ ਸਾਡੇ ਸਮਾਜ ਦੇ ਵਿੱਚ ਹੈਗੇ ਨੇ ਉਹ ਐਜ਼ it is ਨੇ, ਬਸ ਇੱਕ ਆਬਜ਼ਰਵੇਸ਼ਨ ਹੈ, ਟਿੱਪਣੀ ਹੈ supreme court ਦੀ, ਉਹਨਾਂ ਨੇ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕਰ ਦਿੱਤੀ।
ਇਹ ਉਹ ਉਹਨਾਂ ਨੇ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ supreme court ਵੀ ਦੇਖੋ ਐਦਾਂ ਨਹੀਂ ਹੈ ਕਿ ਉਹ ਜਾਨਵਰ ਦੇ ਖਿਲਾਫ ਹੈ। ਜਲੀਕੱਟੂ ਬੈਨ ਸੀਗਾ, ਉਹਨਾਂ ਨੇ ਕੀਤਾ ਜਲੀਕੱਟੂ ਬੈਨ, ਕਿ ਐਦਾਂ ਨਹੀਂ ਕਿ ਉੱਥੇ ਉਹਨਾਂ ਨੂੰ ਜਾਨਵਰ ਨੂੰ ਵਿਚਾਰੇ ਨੂੰ ਮਾਰ ਦਿਓ ਤੁਸੀਂ।
ਠੀਕ ਹੈ।
ਤੇ supreme court ਨੇ ਇੱਕ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਬੈਲੈਂਸ ਤਾਂ ਹੀ ਬਣ ਸਕਦਾ ਪ੍ਰੈਕਟੀਕਲੀ ਜੇ RWA ਤੇ ਐਡਮਿਨਿਸਟ੍ਰੇਸ਼ਨ ਤੇ ਹੋਰ ਵੀ ਜਿਹੜੇ ਮਹਿਕਮੇ ਹੈਗੇ ਸਰਕਾਰੀ, ਜੇ ਉਹ ਇਕੱਠੇ ਮਿਲ ਕੇ ਇੱਕ ਸਾਂਝਾ ਕੋਈ ਵਿਚਾਰ ਕਰਨ, ਮੀਟਿੰਗ ਕਰਕੇ ਕੋਈ ਇਹਦਾ ਹੱਲ ਕੱਢਣ।
ਠੀਕ ਹੈ। ਠੀਕ ਹੈ। ਠੀਕ ਹੈ, ਚਲੋ ਕੁਝ ਕਾਲਰ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਨੂੰ ਜੋੜਨਾ ਅੱਜ ਬਹੁਤ ਜ਼ਰੂਰੀ ਹੈ। ਇੱਕ ਪਹਿਲੇ ਕਾਲਰ ਨੇ ਰੋਜ਼ੀ ਸਾਡੇ ਨਾਲ ਨੇ ਚੰਡੀਗੜ੍ਹ ਤੋਂ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹ ਕਹਿਣਾ ਚਾਹ ਰਹੀ ਹਾਂ ਕਿ ਜਿੱਦਾਂ ਸਰਦਾਰ ਸਾਹਿਬ ਕਹਿ ਰਹੇ ਸੀ ਨਾ ਕਿ dogs ਕੱਟਦੇ ਆ, ਵੱਢਦੇ ਆ, ਮੈਂ ਇਹਨਾਂ ਨੂੰ ਇਹ ਦੱਸਣਾ ਚਾਹੂੰਗੀ ਕਿ 50 ਡਿਗਰੀ, 40 ਡਿਗਰੀ ਬਾਹਰ ਟੈਂਪਰੇਚਰ ਹੁੰਦਾ, ਇੰਨੀ ਗਰਮੀ ਹੁੰਦੀ ਹੈ, ਨਾ ਕੋਈ ਰੋਟੀ ਮਿਲਦੀ ਹੈ, ਨਾ ਪਾਣੀ ਮਿਲਦੀ ਹੈ, ਕੋਈ ਪੀਣ ਨੂੰ ਪਾਣੀ ਨਹੀਂ ਕਿਤੇ ਰੱਖਿਆ ਜਾਂਦਾ। ਜੇ ਡੌਗ ਲਵਰਸ ਪਾਣੀ ਰੱਖਦੇ ਆ, ਤਰ੍ਹਾਂ ਲੱਗਦਾ ਛੰਨੇ ਤੋੜ ਦਿੰਦੇ ਆ। ਇਹਨਾਂ ਨੂੰ ਕਹੋ ਇੱਕ ਵਾਰੀ ਆਪਣੇ ਏਸੀਆਂ ਚੋਂ ਬਾਹਰ ਨਿਕਲ ਕੇ ਦੇਖਣ, ਇੰਨੀ ਗਰਮੀ 'ਚ ਡੌਗ ਕਿੱਦਾਂ ਐਗਜ਼ਿਸਟ ਕਰਦਾ ਹੈ। ਠੀਕ। ਨੰਬਰ 2, ਸਾਡੇ ਸੁਸਾਇਟੀ ਦੇ ਵਿੱਚ, 2 ਮਿੰਟ ਲਵਾਂਗੀ ਸਰ ਤੁਹਾਡੇ।
ਠੀਕ ਹੈ। ਜੀ ਜੀ, ਪਲੀਜ਼ ਪਲੀਜ਼।
ਸਾਡੀ ਸੁਸਾਇਟੀ ਦੇ ਵਿੱਚ ਬਹੁਤ ਕਮੀ ਹੈ ਕਿ ਅਸੀਂ dogs ਨਾਲ ਕੋ ਐਗਜ਼ਿਸਟ ਕਰਨਾ ਨਹੀਂ ਸਿਖਾਉਂਦੇ ਆਪਣੇ ਬੱਚਿਆਂ ਨੂੰ, ਆਪਣੇ ਬੰਦਿਆਂ ਨੂੰ। ਪੁਰਾਣੇ ਜ਼ਮਾਨੇ 'ਚ ਅਸੀਂ ਆਪਣੇ ਦਾਦੀ ਨਾਨੀ ਦੇ ਟਾਈਮ ਤੇ ਚਲੇ ਜਾਈਏ, ਪਹਿਲੀ ਰੋਟੀ ਦੀ, ਆਖਰੀ ਰੋਟੀ ਕੁੱਤੇ ਦੀ, ਠੀਕ ਹੈ, ਮਿਲਦੀ ਸਾਡੇ ਘਰਾਂ 'ਚ ਬਣਦੀ ਸੀ। ਅੱਜ ਦੀ ਡੇਟ 'ਚ ਕੁੱਤੇ ਨੂੰ ਕੋਈ ਰੋਟੀ ਨਹੀਂ ਪਾਉਂਦਾ।
ਬਿਲਕੁਲ।
ਜਿਹੜੇ ਚਾਰ ਛੇ ਲੋਕ ਪਾਉਂਦੇ ਵੀ, ਉਹਨਾਂ ਨੂੰ ਲੋਕ ਗਾਲਾਂ ਕੱਢ ਕੇ, ਲੜਾਈ ਕਰਕੇ ਭਜਾ ਦਿੰਦੇ ਆ। ਠੀਕ ਹੈ। ਔਰ ਇਹ ਸਾਡੇ ਕੁੱਤੇ ਉਨੇ ਹੀ ਇੰਡੀਅਨ ਨੇ ਜਿੰਨੇ ਅਸੀਂ ਇੰਡੀਅਨ ਹੈਗੇ ਆ।
They are as equal Indian, they are called indie dogs.
ਠੀਕ ਹੈ।
ਕਿੰਨੀਆਂ ਤਰ੍ਹਾਂ ਦੀਆਂ ਵੈਰਾਈਟੀਆਂ ਸਾਡੇ ਇੰਡੀ dogs ਦੇ ਵਿੱਚ ਹੀ ਨੇ।
ਠੀਕ ਹੈ।
ਠੀਕ ਹੈ, ਸਭ ਤੋਂ ਵੱਡੀ ਗੱਲ ਸਮਝ
ਰੋਜ਼ੀ ਜੀ, ਮੈਂ ਤੁਹਾਡੀ ਗੱਲ ਸਮਝ ਰਿਹਾ, ਮੇਰੇ ਕੋਲ ਟਾਈਮ ਪੂਰਾ ਪੂਰਾ ਹੋਏਗਾ, ਪਰ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹ ਰਿਹਾ। ਇੱਥੇ supreme court ਤੋਂ ਲੈ ਕੇ ਇਸ ਡਿਬੇਟ ਦੇ ਵਿੱਚ ਵੀ ਚਰਚਾ ਹੋਈ ਹੈ ਕਿ ਇੱਕ ਬਜ਼ੁਰਗ ਜਿਸ ਦੀ ਉਮਰ 65-70 ਸਾਲ ਹੈ, ਉਹ ਸਵੇਰੇ ਰੋਜ਼ ਸੈਰ ਕਰਨਾ ਚਾਹੁੰਦਾ ਹੈ ਤੇ dogs ਦੀ ਵਜ੍ਹਾ ਦੇ ਨਾਲ ਨਹੀਂ ਕਰ ਪਾ ਰਿਹਾ, ਉਸ ਦਾ ਕੀ ਕਸੂਰ ਹੈ?
ਉਹੀ ਚੀਜ਼ ਹੈ ਨਾ ਕਿ ਕੋ ਐਗਜ਼ਿਸਟੈਂਸ ਸਿਖਾਈ ਨਹੀਂ ਜਾ ਰਹੀ ਹੈ। ਜੇ ਅਵੇਅਰਨੈਸ ਕੈਂਪ, ਜਿਵੇਂ ਇੱਕ ਸਰ ਨੇ ਹੁਣੇ ਕਿਹਾ ਹਾਈ ਕੋਰਟ ਵਾਲਿਆਂ ਨੇ ਕਿ ਐਗਜ਼ਿਸਟੈਂਸ ਜੇ ਸਿਖਾਈ ਜਾਵੇ ਆਪਾਂ ਨੂੰ RWA ਦੇ ਵਿੱਚ ਐਂਡ ਬਾਕੀ ਲੋਕਾਂ ਦੇ ਵਿੱਚ ਐਗਜ਼ਿਸਟੈਂਸ ਸਿੱਖਾਂਗੇ ਤਾਂ ਇਦਾਂ ਨਹੀਂ ਹੋਏਗਾ। ਸੁੱਤੇ ਪਏ ਕੁੱਤੇ ਨੂੰ ਡੱਟ ਨਹੀਂ ਮਾਰਾਂਗੇ, ਕੁੱਤੇ ਨੂੰ ਰੋਟੀ ਪਾਵਾਂਗੇ, ਦੋ ਬਿਸਕਿਟ ਪਾਵਾਂਗੇ, ਉਹ ਕਦੀ ਵੀ ਅਟੈਕ ਨਹੀਂ ਕਰੇਗਾ। ਜਿਹੜਾ ਭੁੱਖਾ ਹੋਏਗਾ ਉਹ ਅਟੈਕ ਕਰੇਗਾ ਹੀ ਕਰੇਗਾ, ਜਾਂ ਸੁੱਤੇ ਪਏ ਨੂੰ ਛੇੜ ਦਾਂਗੇ ਤੇ ਉਹ ਅਟੈਕ ਕਰੇਗਾ।
ਨਹੀਂ, ਠੀਕ ਹੈ,
ਰੀਜ਼ਨ ਸਰ ਥੋੜਾ ਜਿਹਾ ਮਤਲਬ ਅਵੇਅਰਨੈਸ ਦੀ ਕਮੀ ਹੈ ਆਪਣੇ ਦੇ ਵਿੱਚ।
ਮੈਂ ਸਮਝਦਾ ਤੁਹਾਡੀ ਗੱਲ, ਪਰ ਆਪਾਂ ਗੱਲਬਾਤ ਨੂੰ ਹੋਰ ਅੱਗੇ ਤੋਰਾਂਗੇ। ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਇੱਕ ਹੋਰ ਕਾਲਰ ਸਾਡੇ ਨਾਲ ਨੇ, ਮੁਕਤਸਰ ਸਾਹਿਬ ਤੋਂ ਕਾਲਰ ਜੁੜ ਰਹੇ ਨੇ, ਹਰਕ੍ਰਿਸ਼ਨ ਜੀ, ਹਰਕ੍ਰਿਸ਼ਨ ਸਿੰਘ ਜੀ। ਹਰਕ੍ਰਿਸ਼ਨ ਜੀ, ਬਹੁਤ ਬਹੁਤ ਸਵਾਗਤ ਹੈ। ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚੀ ਹੋਏਗੀ, ਕੀ ਕਹਿਣਾ ਚਾਹੋਗੇ ਤੁਸੀਂ?
ਗੌਰਵ ਜੀ, ਸਭ ਤੋਂ ਪਹਿਲਾਂ News18 ਦਾ ਧੰਨਵਾਦ ਜਿਨ੍ਹਾਂ ਨੇ ਸਹੀ ਵਿਸ਼ਾ ਚੁਣਿਆ
ਜੀ।
ਬੇਟੀ ਹੈ ਜੀ, ਮੇਰੀ 5 ਸਾਲ ਦੀ ਬੇਟੀ ਹੈ, ਪਿਛਲੇ ਹਫਤੇ ਅਵਾਰਾ ਕੁੱਤੇ ਨੇ ਕੱਟਿਆ ਜੀ ਸਾਡੇ ਗੇਟ ਦੇ ਬਿਲਕੁਲ ਸਾਹਮਣੇ
ਜੀ,
ਤੇ ਉਹ ਬੈੱਡ ਰੈਸਟ ਤੇ ਹੈ, ਹੁਣ ਵੈਕਸੀਨੇਸ਼ਨ ਚੱਲ ਰਹੀ ਹੈ ਜੀ। ਤੇ ਪੰਜਾਬ ਸਰਕਾਰ ਤੋਂ ਇਹੀ ਹੈਗੀ ਵੀ ਇਹਦੇ ਵਾਸਤੇ ਕੋਈ ਕਾਨੂੰਨ ਬਣਾਇਆ ਜਾਵੇ, ਜਿਹੜੇ ਅਵਾਰਾ ਕੁੱਤੇ ਆ ਉਹ ਬੇਖੌਫ ਘੁੰਮਦੇ ਆ, ਲੋਕ ਰੋਜ਼ ਸ਼ਿਕਾਰ ਹੁੰਦੇ ਆ, ਤੇ ਉਹਨਾਂ ਵਾਸਤੇ ਕੋਈ ਪਾਲਿਸੀ ਬਣਾਈ ਜਾਵੇ ਜਾਂ ਕੋਈ ਵੈਕਸੀਨੇਸ਼ਨ ਉਹਨਾਂ ਦੀ ਜਾਂ ਕੋਈ ਉਹਨਾਂ ਨੂੰ ਕਿਸੇ ਤਰੀਕੇ ਨਾਲ ਮੰਨ ਲਓ ਲੋਕਾਂ ਦੀ ਸੁਰੱਖਿਆ ਮੁਹੱਈਆ ਕਰਾਈ ਜਾਵੇ।
ਨਹੀਂ, ਠੀਕ ਹੈ, ਡੈਫੀਨਿਟਲੀ ਆਪਾਂ ਉਸ ਦੇ ਉੱਤੇ ਲਗਾਤਾਰ, ਪਰ ਹਰਕਿਸ਼ਨ ਜੀ, ਮੈਂ ਤੁਹਾਨੂੰ ਸਿੱਧਾ ਸਵਾਲ ਕਰ ਰਿਹਾ ਕਿ ਤੁਹਾਡੀ ਬੇਟੀ ਨੂੰ ਕੁੱਤੇ ਨੇ ਕੱਟਿਆ, ਕਸੂਰਵਾਰ ਤੁਸੀਂ ਕਿਸ ਨੂੰ ਮੰਨਦੇ ਹੋ? ਜਿਹੜੇ ਰੋਜ਼ ਉਹਨਾਂ ਨੂੰ ਖਾਣਾ ਪਾ ਕੇ ਜਾਂਦੇ ਨੇ ਉਹਨਾਂ ਨੂੰ?
ਖਾਣਾ ਕਸੂਰਵਾਰ ਅਸੀਂ ਵੀ ਮੰਨਦੇ ਹਾਂ ਜੀ, ਆਪਣੇ ਆਪ ਨੂੰ ਮੰਨਦੇ ਹਾਂ, ਕਿਉਂਕਿ ਅਸੀਂ ਗੇਟ ਦੇ ਵਿੱਚ ਰੋਜ਼ ਖਾਣਾ ਉਹਨਾਂ ਨੂੰ ਪਾਉਂਦੇ ਸੀ, ਪਰ ਸਾਨੂੰ ਨਹੀਂ ਪਤਾ ਸੀ ਵੀ।
ਅੱਛਾ, ਤੁਸੀਂ ਖੁਦ ਖਾਣਾ ਪਾਉਂਦੇ ਹੋ ਉਹਨਾਂ ਨੂੰ?
ਹਾਂਜੀ।
ਤਾਂ ਬਹੁਤ ਇੰਟਰਸਟਿੰਗ ਹੈ ਜੀ।
ਹਾਂਜੀ, ਆਸ ਪੜੋਸ ਵੀ ਖਾਣਾ ਪਾਉਂਦੇ, ਪਰ ਜਿਹੜੇ ਅਵਾਰਾ ਕੁੱਤੇ ਮੈਂ ਸਮਝਦਾ ਵੀ ਉਹ ਜਾਨਵਰ ਕਿਸੇ ਦਾ ਵੀ ਸਕਾ ਨਹੀਂ ਹੈ। ਠੀਕ ਹੈ ਵੀ ਡੌਗ ਲਵਰ ਵੀ ਇੱਥੇ ਬੈਠੇ ਆ ਸਾਰੇ, ਪਰ
ਚਲੋ ਠੀਕ ਹੈ, ਥੋੜੀ ਥੋੜੀ ਆਵਾਜ਼ ਵੀ ਕੱਟ ਰਹੀ ਹੈ। ਮਤਲਬ ਮੈਂ ਸਮਝ ਇਹ ਪਾਇਆ ਹਰਕਿਸ਼ਨ ਜੀ ਤੁਹਾਡੀ ਗੱਲ ਤੋਂ ਕਿ ਤੁਸੀਂ ਖੁਦ dogs ਨੂੰ ਆਪਣੇ ਘਰ ਦੇ ਨੇੜੇ ਖਾਣਾ ਆਲਰੇਡੀ ਪਾ ਰਹੇ ਸੀ, ਬਾਵਜੂਦ ਇਸ ਦੇ ਤੁਹਾਡੀ ਬੇਟੀ ਨੂੰ ਕੁੱਤੇ ਨੇ ਕੱਟ ਲਿਆ, ਸੇਮ ਡੌਗ ਨੇ ਜਿਸ ਨੂੰ ਤੁਸੀਂ ਖਾਣਾ ਖਵਾ ਰਹੇ ਸੀ। ਚਲੋ ਮੇਰਾ ਸਵਾਲ ਵਿਚਾਰ, ਆਵਾਜ਼ ਆ ਰਹੀ ਹੈ ਸਰ?
ਹਰਮਨ ਪਿਆਰਾ ਚੈਨਲ ਸੀਐਮ ਸਾਹਿਬ ਵੀ ਦੇਖਦੇ ਆ, ਤੇ ਅਸੀਂ ਇਹ ਸੀਐਮ ਸਾਹਿਬ ਤੱਕ ਜ਼ਰੂਰ ਪਹੁੰਚਾਇਓ ਜੀ ਵੀ ਇਹਦੇ ਵਾਸਤੇ ਕੋਈ ਹੱਲ ਜ਼ਰੂਰ ਕੀਤਾ ਜਾਵੇ।
ਨਹੀਂ, ਬਿਲਕੁਲ, ਡੈਫੀਨਿਟਲੀ ਸਰਕਾਰਾਂ ਦਾ ਸੋਚਣਾ ਤਾਂ ਪਏਗਾ ਨਾ ਉਹਨਾਂ ਨੂੰ। ਹੁਣ ਅਸੀਂ ਕਹੀ ਜਾਈਏ ਇਹਨਾਂ ਦਾ ਕਸੂਰ ਹੈ, ਉਹਨਾਂ ਦਾ ਕਸੂਰ ਹੈ, ਪਰ ਗੱਲ ਇਹ ਹੈ ਕਿ ਜੇ ਐਡਮਿਨਿਸਟ੍ਰੇਸ਼ਨ ਕੰਮ ਕਰ ਰਿਹਾ ਹੋਵੇ ਤਾਂ ਦਿੱਕਤ ਕੋਈ ਨਹੀਂ। ਬਿੱਟੂ ਜੀ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀ? ਬਲਜਿੰਦਰ ਜੀ।
ਜਿੱਦਾਂ ਕਿ ਰੂਬੀ ਜੀ ਮੈਡਮ ਨੇ ਕਿਹਾ ਹੈ ਕਿ ਉਹ ਕਹਿ ਰਿਹਾ ਕਿ ਮੈਂ ਕੁਝ ਕਿਹਾ ਕਿ ਇਹ ਜਿਹੜੀ ਪ੍ਰੋਬਲਮ ਹੈ ਨਾ, ਇਹ ਸਾਡੇ ਆਪਣੇ ਵਿੱਚ ਹੈ ਕਿ ਅਸੀਂ ਸਾਡੇ ਇੰਡੀਆ 'ਚ ਘੱਟੋ ਘੱਟ ਅੱਜ 30 ਤੋਂ 40 ਕਰੋੜ ਬੰਦਾ ਇੱਕ ਟਾਈਮ ਦੀ ਰੋਟੀ ਖਾ ਕੇ ਸੌਂਦਾ।
ਹਾਂ, ਰੋਜ਼ੀ ਚੰਡੀਗੜ੍ਹ ਤੋਂ ਜੁੜੇ ਹੋਏ ਸੀ ਜੀ। ਹੂੰ ਹੂੰ
ਅਸੀਂ ਕੁੱਤਿਆਂ ਦੇ ਪਿੱਛੇ ਪਏ ਹਾਂ ਜੀ, ਇਹ ਡੌਗ ਲਵਰ ਹੈ ਜੀ, ਪੰਜ ਇਹ ਹੈ। ਐਡੀ ਵੱਡੀ ਪ੍ਰੋਬਲਮ ਹੈ, ਇਹਨੂੰ ਪ੍ਰੋਬਲਮ ਨੂੰ ਠੀਕ ਨਹੀਂ ਕੀਤਾ ਗਿਆ ਤਾਂ ਆਉਣ ਵਾਲੇ ਟਾਈਮ 'ਚ ਹਰ ਚੌਂਕ, ਹਰ ਮੁਹੱਲੇ 'ਚ, ਹਰ ਕਿਤੇ ਵੀ ਏਰੀਆ ਚੱਲ ਜਾਓ, ਆਪਾਂ ਨੂੰ ਡੌਗ ਦੇ ਡੌਗ ਨਜ਼ਰ ਆਉਣਗੇ।
ਹੂੰ ਹੂੰ
ਹੁਣ ਇੱਕ ਐਡੀ ਵੱਡੀ ਗੱਲ ਹੈ ਸਟਰਲਾਈਜ਼ ਕਰਾਉਣਾ, ਫਿਰ ਇਹ ਵੀ ਕਰੁਐਲਿਟੀ ਹੈ, ਕਰੁਐਲਿਟੀ ਹੋ ਗਈ ਨਾ।
ਹੂੰ
ਇੱਕ ਤੁਸੀਂ ਜਾਨਵਰ ਨੂੰ ਇੰਜੈਕਸ਼ਨ ਲਾ ਕੇ ਉਹਨੂੰ ਕਰ ਰਹੇ ਕਿ ਬੱਚੇ ਨਾ ਦੇਵੇ ਤੇ ਨਹੀਂ ਨਹੀਂ, ਭੁੱਖੇ ਨਹੀਂ ਮਾਰਨ ਦਾ ਮੇਰਾ ਮਤਲਬ ਹੈ ਅਡਾਪਟ ਕਰੋ, ਜਿਹੜੀ ਫੈਮਿਲੀ ਕਹਿੰਦੀ ਅਸੀਂ।
ਨਹੀਂ, ਫਿਰ ਤੁਸੀਂ ਭੁੱਖੇ ਮਾਰ ਦਿਓ ਉਹਨਾਂ ਨੂੰ। ਹਾਂ, ਨਹੀਂ, ਪਰ ਗੱਲ ਇਹ ਹੈ ਨਾ ਬਲਜਿੰਦਰ ਜੀ, ਕੋਈ ਇੱਕ ਸ਼ਖਸ 4 ਪੈਕੇਟ ਦੁੱਧ ਦੇ ਪਾ ਸਕਦਾ, ਪਰ 8 ਕੁੱਤਿਆਂ ਨੂੰ ਆਪਣੇ ਘਰ ਨਹੀਂ ਰੱਖ ਸਕਦਾ। ਉਹ ਕੀ ਕਰੇ? ਉਹ ਕਹੇ ਕਿ ਠੀਕ ਹੈ, ਕੁੱਤੇ ਭੁੱਖੇ ਮਰ ਜਾਣ, ਮੈਂ ਅਡਾਪਟ ਕਰ ਨਹੀਂ ਸਕਦਾ, ਪਰ ਮੈਂ ਖਾਣਾ ਵੀ ਨਹੀਂ ਪਾਉਂਗਾ।
ਨਹੀਂ ਨਹੀਂ, ਮੇਰਾ ਮਤਲਬ ਹੈ ਕਿ ਏਰੀਏ ਦੇ ਵਿੱਚ ਸਪੋਜ਼ ਆਪਾਂ ਇੱਕ ਏਰੀਏ 'ਚ 50 ਜਾਂ 100 ਕੁੱਤੇ ਨੇ, ਉਸ ਏਰੀਏ ਦੇ ਲੋਕਾਂ ਨੂੰ ਕਹੋ ਅਡਾਪਟ ਕਰਨਾ, ਜਿਹੜੇ ਉਹੀ ਬੰਦੇ ਪਾ ਰਹੇ ਨੇ।
ਹੂੰ
ਕਿੰਨੇ ਅਸੀਂ ਇੱਕ ਸੁਸਾਇਟੀ ਨੂੰ ਇਕੱਠੇ ਤਾਂ ਕਰ ਸਕਦੇ ਹਾਂ ਨਾ ਕਿ ਇਹ ਤੁਸੀਂ ਬਾਈ ਆ ਸਪੋਜ਼ ਹਰ 5-10 ਘਰਾਂ ਬਾਅਦ ਇੱਕ ਡੌਗ ਨੂੰ ਅਡਾਪਟ ਕਰ ਲਓ, ਕਿੰਨੇ ਕੁੱਤੇ ਨੇ?
ਹੂੰ ਠੀਕ ਹੈ। ਹੂੰ
ਜਦੋਂ ਅਡਾਪਟ ਕਰਨ ਲੱਗ ਗਏ ਨਾ ਕੁੱਤੇ, 2-3 ਸਾਲ 'ਚ ਸਾਰੇ ਖਤਮ ਹੋ ਜਾਣਗੇ। ਇਹ ਅਡਾਪਟ ਦੀ ਪਾਲਿਸੀ ਬਣਾਈ ਜਾਵੇ ਸਰਕਾਰ ਵੱਲੋਂ ਔਰ ਫੋਰਨ।
ਹੂੰ ਠੀਕ ਹੈ, ਚਲੋ ਇੱਕ ਹੋਰ ਕਾਲਰ ਨੇ, ਮੈਂ ਸੋਨੂ ਜੀ ਤੁਹਾਡੇ ਕੋਲ ਆ ਰਿਹਾ, ਮੈਨੂੰ ਲੱਗਦਾ ਤੁਸੀਂ ਇਸ ਦੇ ਉੱਤੇ ਕੁਝ ਕਹਿਣਾ ਚਾਹੋਗੇ। ਅਵਤਾਰ ਸਿੰਘ ਜੀ ਸਾਡੇ ਨਾਲ ਨੇ ਨਇਆ ਗਾਉਂ ਤੋਂ। ਅਵਤਾਰ ਜੀ, ਬਹੁਤ ਬਹੁਤ ਸਵਾਗਤ ਹੈ, ਕੀ ਕਹਿਣਾ ਚਾਹੋਗੇ? ਮੇਰੀ ਆਵਾਜ਼ ਹੋਪਫੁਲੀ ਤੁਹਾਡੇ ਤੱਕ ਪਹੁੰਚ ਰਹੀ ਹੋਏਗੀ
ਜੀ ਸਰ, ਬਿਲਕੁਲ। ਪਹਿਲਾਂ ਤਾਂ thank you sir ਕਿ ਮੈਨੂੰ ਇਸ ਚੀਜ਼ ਤੇ, ਮੈਂ ਬੜਾ ਹੀ 4-5 ਦਿਨਾਂ ਤੋਂ, ਹਫਤੇ ਤੋਂ ਨਾ ਬਹੁਤ ਜ਼ਿਆਦਾ ਪਰੇਸ਼ਾਨ ਸੀ dogs ਤੋਂ, ਕਿਉਂਕਿ ਅਸੀਂ ਇੱਕ ਨਵਾਂ ਬਣਾਇਆ, ਘਰ ਦੇ ਬਾਹਰ ਹਰ ਰੋਜ਼ ਕੁੱਤੇ ਦਿਨ ਦੇ ਵਿੱਚ ਜ਼ਿਆਦਾ ਨਹੀਂ ਤਾਂ 4-4 5-5 ਵਾਰੀ ਉਹ ਪੋਟੀ ਕਰ ਜਾਂਦੇ ਆ।
ਜੀ। ਹੂੰ
ਗੇਟ ਖੋਲੀਏ ਮਾਰਨਿੰਗ ਉੱਠਦੇ ਹੀ, ਗੇਟ ਦੇ ਮੂਹਰੇ, ਗੇਟ ਦੇ ਬਿਲਕੁਲ ਬਾਹਰ, ਔਰ ਹਰ ਲਗਭਗ 4-5 ਦਿਨਾਂ ਤੋਂ ਉਹਨਾਂ ਨੂੰ ਕੀ ਕਰ ਰਹੇ ਆ, ਸਾਫ਼ ਕਰ ਰਹੇ ਆ।
ਠੀਕ ਹੈ।
ਔਰ ਕੁੱਤੇ ਇੰਨੇ ਜ਼ਿਆਦਾ ਹੈ, ਉਹ ਖਾਂਦੇ ਕਿੱਥੇ ਹੈ, ਪੋਟੀ ਕਿਤੇ ਹੋਰ ਕਰਕੇ ਜਾਂਦੇ ਹੈ।
ਹੂੰ ਹੂੰ
ਔਰ ਹਰ ਚੌਂਕ ਦੇ ਉੱਤੇ ਇੰਨੇ ਜ਼ਿਆਦਾ ਕੁੱਤੇ ਹੈ, ਔਰ ਛੋਟੇ ਬੱਚੇ ਲੰਘਦੇ ਜਦੋਂ ਉਹਨਾਂ ਨੂੰ ਕੁੱਤੇ ਪੈ ਜਾਂਦੇ ਹੈ, ਬਜ਼ੁਰਗ ਲੰਘਦੇ ਨੇ ਉਹਨਾਂ ਨੂੰ ਕੁੱਤੇ ਪੈ ਜਾਂਦੇ ਹੈ।
ਹੂੰ ਠੀਕ ਹੈ।
ਇਹਨਾਂ ਦਾ ਇੱਕੋ ਹੀ ਸੋਲੂਸ਼ਨ ਹੈ, ਜਿੱਦਾਂ ਸਾਡੇ supreme court ਜੀ ਦੀ, ਮਾਨਯੋਗ supreme court ਜੀ ਦੀ ਟਿੱਪਣੀ ਹੈ ਕਿ ਇਹਨਾਂ ਨੂੰ ਸਟੈਰਲਾਈਜ਼, ਠੀਕ ਹੈ, ਜਦੋਂ ਵੀ ਕੋਈ ਚੀਜ਼ ਦਾ ਹੱਲ ਹੈ ਨਾ, ਉਹ ਹੈ ਸੰਖਿਆ ਦੇ ਉੱਤੇ ਨਿਯੰਤਰਣ।
ਹੂੰ ਠੀਕ ਹੈ।
ਅਦਰਵਾਈਜ਼ ਕੋਈ ਵੀ ਸੋਲੂਸ਼ਨ ਨਹੀਂ ਹੈ। ਜਦੋਂ ਤੱਕ ਉਹਨਾਂ ਨੂੰ ਨਿਯੰਤਰਣ ਨਹੀਂ ਕੀਤਾ ਜਾਏਗਾ, ਸੰਖਿਆ ਜਦੋਂ ਵੀ ਵਧੇਗੀ, ਇਹ ਮੈਨ ਦੇ ਉੱਤੇ ਹੈਵੀ ਹੋਏਗਾ, ਹਿਊਮਨ ਦੇ ਉੱਤੇ ਉਦੋਂ ਹੀ ਹੈਵੀ ਹੋਏਗਾ। ਕੋਈ ਵੀ ਜਾਨਵਰ ਹੈ, ਜਿੱਥੇ ਤੁਸੀਂ ਬੰਦਰ ਦੀ ਦੇਖ ਲਓ, ਮੌਂਕੀਜ਼ ਦੇਖ ਲਓ, dogs ਦੇਖ ਲਓ, ਜਾਨਵਰ ਗਾਵਾਂ ਦੇਖ ਲਓ, ਸਾਡੇ ਨਏ ਗਾਉਂ ਦੇ ਵਿੱਚ ਬਹੁਤ ਜ਼ਿਆਦਾ ਗਾਵਾਂ ਨੇ, ਠੀਕ ਹੈ, ਇੱਕ ਦੇ ਪਿੱਛੇ ਇੱਕ ਜਾ ਰਹੀਆਂ ਹੁੰਦੀਆਂ ਨੇ।
ਹੂੰ ਹੂੰ
ਅਸੀਂ ਜਦੋਂ ਮੋਟਰਸਾਈਕਲ ਲੈ ਕੇ ਲੰਘੀਦਾ, ਉਹ ਇੰਨਾ ਜ਼ਿਆਦਾ ਖਤਰਨਾਕ ਹੁੰਦਾ, ਗਲੀਆਂ ਪਤਲੀਆਂ ਪਤਲੀਆਂ, ਜਦੋਂ ਵੀ ਚੱਕ ਕੇ ਕਿਸੇ ਨੂੰ ਵੀ ਮਾਰ ਸਕਦੀਆਂ।
ਹੂੰ ਠੀਕ ਹੈ। ਹੂੰ ਠੀਕ ਹੈ, ਚਲੋ ਸ਼ੁਕਰੀਆ ਬਹੁਤ ਬਹੁਤ ਅਵਤਾਰ ਜੀ, ਧੰਨਵਾਦ। ਇੱਕ ਹੋਰ ਕਾਲਰ ਨੇ, ਮੈਂ ਉਹਨਾਂ ਦਾ ਰੁਖ ਕਰਾਂਗਾ, ਪਰ ਪਹਿਲਾਂ ਸੋਨੂ ਜੀ ਤੁਹਾਡਾ ਰਿਐਕਸ਼ਨ। ਅਲੱਗ-ਅਲੱਗ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਲੋਕਾਂ ਨੂੰ, ਗੰਦਗੀ ਕਿਸੇ ਨੂੰ ਪਸੰਦ ਨਹੀਂ, ਘਰ ਉਹਨਾਂ ਨੇ ਬਿਲਕੁਲ ਸਾਫ਼ ਸੁਥਰਾ ਰੱਖਿਆ ਹੈ। ਅਵਤਾਰ ਜੀ ਜਿਵੇਂ ਕਹਿ ਰਹੇ ਨੇ, ਬਾਹਰ ਨਿਕਲੋ ਤਾਂ ਗੰਦ ਨਜ਼ਰ ਆਉਂਦਾ ਤੁਹਾਨੂੰ।
ਮੇਰੀ ਇੱਕ ਗੱਲ ਦਾ ਜਵਾਬ ਤਾਂ ਤੁਸੀਂ ਖੁਦ ਹੀ ਦੇ ਦਿੱਤਾ ਸਰ ਕਿ ਤੁਸੀਂ ਇੱਕ ਆਦਮੀ 4-5 ਦੁੱਧ ਦੇ ਪੈਕੇਟ ਤਾਂ ਪਾ ਸਕਦਾ, ਪਰ 4-5 ਡੌਗ ਨੂੰ ਅਡਾਪਟ ਨਹੀਂ ਕਰ ਸਕਦਾ ਜੀ। ਤੇ ਨਾਲ ਪਹਿਲੇ ਤਾਂ ਮੈਂ ਇੱਕ ਇਹ ਵੀ ਗੱਲ ਕਹੀ ਹੈ ਕਿ ਵੱਡੇ ਡੌਗ ਨੂੰ ਅਡਾਪਟ ਕਰਨਾ ਬਹੁਤ ਮੁਸ਼ਕਿਲ ਹੈ ਸਰ। ਇਹ ਕਹਿਣ ਨੂੰ ਲੱਗਦਾ ਹੈ, ਬੱਚੇ ਹੀ ਅਡਾਪਟ ਹੋ ਸਕਦੇ, ਵੱਡੇ ਨਹੀਂ ਹੋ ਸਕਦੇ। ਦੇਖੋ, ਹੁਣ ਇਹ ਜਿਹੜੇ ਜਾਨਵਰ ਹੈ, ਇਹ ਤਾਂ ਹੁਣ ਇਸ ਦਾ ਇਲਾਜ ਇਹੀ, ਦੇਖੋ ਤੁਸੀਂ ਸੋਚੋ ਕਿ ਇਹਨਾਂ ਨੂੰ ਮਾਰ ਦਿੱਤਾ ਜਾਏ, ਇਹ ਤਾਂ ਨਹੀਂ ਹੋ ਸਕਦਾ, ਸਾਡਾ ਕਾਨੂੰਨ ਵੀ ਇਜਾਜ਼ਤ ਨਹੀਂ ਦਿੰਦਾ ਜੀ, ਪਹਿਲੀ ਗੱਲ ਜੀ।
ਨਹੀਂ, ਫਿਰ ਕਰੂਐਲਿਟੀ ਤਾਂ ਨਸਬੰਦੀ ਵੀ ਹੋ ਗਈ ਨਾ, ਸਟਰਲਾਈਜੇਸ਼ਨ ਕਰਵਾਓਗੇ, ਉਹ ਵੀ ਉਹਨਾਂ ਦੀ
ਮੈਂ ਦੱਸਦਾ ਸਰ।
ਉਹ ਵੀ ਕਰੂਐਲਟੀ ਹੈ।
ਮਤਲਬ ਇੱਕ ਤਰੀਕੇ ਨਾਲ ਗਲਤ ਹੈ ਉਹ।
ਸਰ, ਫਿਰ ਅੱਗੇ ਅੱਗੇ ਵਧੀ ਜਾਏਗੀ, ਫਿਰ ਹੋਰ ਜ਼ਿਆਦਾ ਦਿੱਕਤ ਆਏਗੀ ਸਰ। ਇੰਨੀ ਕਰੂਐਲਟੀ ਨਹੀਂ ਸਰ, ਨਾਰਮਲ ਆਪਰੇਸ਼ਨ ਹੁੰਦਾ ਜਿਹਦੇ ਵਿੱਚ ਸਟਰਲਾਈਜੇਸ਼ਨ ਇਹਦੀ ਕਰਦੇ ਆ, ਕੋਈ ਜ਼ਿਆਦਾ ਉਹ ਮਤਲਬ ਕਰੂਐਲਟੀ ਵਾਲਾ ਨਹੀਂ ਹੈ, ਮਤਲਬ ਬੜਾ ਅੱਛੇ ਤਰੀਕੇ ਨਾਲ ਪ੍ਰੋਸੀਜਰ ਹੁੰਦਾ ਉਹਦਾ।
ਠੀਕ ਹੈ।
ਜੇ ਉਹਦੇ ਤੁਸੀਂ ਇੱਕ ਦੇਖੋ, ਬਹੁਤ ਅੱਛਾ ਪ੍ਰੋਸੀਜਰ, ਕੋਈ ਨਾਰਮਲ ਚੀਜ਼ ਹੈ, ਕੋਈ ਇੰਨੀ ਵੱਡੀ।
ਨਹੀਂ, ਬੇਸਿਕਲੀ ਮੈਂ ਇਹ ਸਮਝਣਾ ਚਾਹ ਰਿਹਾ ਕਿ ਤੁਹਾਡੇ ਕੋਲ ਕੋਈ ਹੱਲ ਹੈ ਜਿਹੜਾ ਤੁਸੀਂ ਐਡਮਿਨਿਸਟ੍ਰੇਸ਼ਨ ਨੂੰ ਦੱਸ ਸਕੋਗੇ, ਆਹ ਕਰ ਦਿਓ ਜੀ, ਇਸ ਤੋਂ ਬਾਅਦ ਠੀਕ ਹੋ ਜਾਏਗਾ ਕੰਮ।
ਸਰ, ਮੈਂ ਤੁਹਾਨੂੰ ਉਹੀ ਦੱਸਿਆ।
ਮਤਲਬ ਤੁਹਾਨੂੰ ਕੁੱਤਿਆਂ ਦੀ ਆਬਾਦੀ ਤੋਂ ਕੋਈ ਪ੍ਰੋਬਲਮ ਨਹੀਂ ਹੈ, ਤੁਹਾਨੂੰ ਵੀ ਲੱਗਦਾ ਕਿ ਬਹੁਤ ਜ਼ਿਆਦਾ ਹੋ ਗਏ ਆ ਕੁੱਤੇ?
ਨਹੀਂ, ਸਰ, ਆਬਾਦੀ ਦਾ ਕੰਟਰੋਲ ਕਰਨੀ ਪੈਣੀ ਹੈ ਜੀ, ਨਹੀਂ ਤੇ ਆਉਣ ਵਾਲੇ ਟਾਈਮ 'ਚ ਬਹੁਤ ਜ਼ਿਆਦਾ ਦਿੱਕਤ ਹੋ ਜਾਏਗੀ ਜੀ। ਕਿਉਂਕਿ ਦੇਖੋ, ਮੈਂ ਪੈਟ ਲਵਰ, ਮੈਂ ਖਾਣਾ ਪਾ ਰਿਹਾ, ਮੈਨੂੰ ਡੌਗ ਕੁਝ ਨਹੀਂ ਕਹੇਗਾ ਜੀ, ਪਰ ਜਿਵੇਂ ਹੋਰ ਲੋਕੀ ਆ, ਉਹਨਾਂ ਨੂੰ ਤਾਂ ਦੇਖੋ ਅਟੈਕ ਕਰਨਗੇ।
ਠੀਕ ਹੈ।
ਉਹਨਾਂ ਜਿਨ੍ਹਾਂ ਦੇ ਬੱਚੇ ਨੂੰ ਕੱਟਦੇ ਆ, ਉਹ ਤਾਂ ਅਸਲੀ ਦਰਦ ਤਾਂ ਉਹੀ ਸਮਝ ਸਕਦਾ ਹੈ, ਠੀਕ ਹੈ ਨਾ ਜੀ?
ਨਹੀਂ, ਜਿਨ੍ਹਾਂ ਦੇ ਬੱਚੇ ਨੂੰ ਕੱਟਿਆ ਉਹ ਕਹਿੰਦੇ ਅਸੀਂ ਰੋਜ਼ ਖਾਣਾ ਪਾ ਰਹੇ ਸੀਗੇ ਮੁਕਤਸਰ ਤੋਂ।
ਹਾਂਜੀ, ਅਸੀਂ ਤਾਂ ਚਲੋ ਹੈ ਨਾ, ਆਪਾਂ ਇਹੀ ਕਹਿ ਸਕਦੇ ਹਾਂ ਕਿ ਸਾਨੂੰ ਸਰ ਇਹਨਾਂ ਦੇ ਨਾਲ ਰਹਿਣਾ, ਜੀਣਾ ਸਿੱਖਣਾ ਪਏਗਾ। ਉਹਦੇ ਵਾਸਤੇ ਸਾਨੂੰ ਐਡਮਿਨਿਸਟ੍ਰੇਸ਼ਨ, ਕਾਰਪੋਰੇਸ਼ਨ ਨੂੰ ਸਾਰਾ ਸਾਥ ਦੇਣਾ ਪਏਗਾ, ਆਰਡੀਐਲ ਨੂੰ ਨਾਲ ਰੱਖਣਾ ਪਏਗਾ, ਹਰ ਇੱਕ ਇੱਕ ਚੀਜ਼ ਤੇ ਨਜ਼ਰ ਰੱਖਣੀ ਪਏਗੀ ਜੀ ਇਸ ਚੀਜ਼ ਦੀ, dogs ਦੇ ਉੱਤੇ ਜੀ।
ਠੀਕ ਹੈ, ਠੀਕ। ਚਲੋ, ਮੇਰੇ ਨਾਲ ਇੱਕ ਦੋ ਕਾਲਰ ਜੁੜੇ ਹੋਏ ਨੇ, ਮੈਂ ਕਲਸੀ ਤੁਹਾਡਾ ਰੁਖ ਕਰਾਂਗਾ। ਮੈਂ ਥੋੜ੍ਹਾ ਜਿਹਾ ਕਾਨੂੰਨੀ ਪੱਖ ਤੋਂ ਵੀ ਸਮਝਣਾ ਚਾਹ ਰਿਹਾ ਮਾਮਲੇ ਨੂੰ, ਪਰ ਪਹਿਲਾਂ ਇੱਕ ਦੋ ਕਾਲਰ ਲੈਣੇ ਆਪਾਂ। ਇੱਕ ਸਰਬਜੀਤ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਨੇ ਬਠਿੰਡਾ ਤੋਂ। ਸਰਬਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਣੀ ਹੈ, ਕੀ ਕਹੋਗੇ ਤੁਸੀਂ?
ਹਾਂਜੀ ਹਾਂਜੀ ਜੀ ਗੌਰਵ ਜੀ, ਜਿਵੇਂ ਪਿੱਛੇ ਜੇ ਅਵਤਾਰ ਜੀ ਬੋਲ ਰਹੇ ਸੀਗੇ ਤੇ ਇੱਕ ਹੋਰ ਦੋ ਹੋਰ ਸਰੋਤਾ ਨੇ ਤੁਹਾਡੇ ਨਾਲ ਗੱਲ ਕੀਤੀ ਹੈ।
ਜੀ।
ਇਹ ਪ੍ਰੋਬਲਮ ਤਾਂ ਨੈਚੁਰਲੀ ਹੈਗੀ ਹੈ ਜੀ। ਇਹਨੂੰ ਅੱਜ ਮੁੱਦਾ ਜਦੋਂ ਦੇਖਿਆ ਮੈਂ ਤੁਹਾਡਾ ਪ੍ਰਾਈਮ ਟਾਈਮ ਦੇਖਦਾ ਡੇਲੀ ਦੇਖਿਆ ਤੇ ਵਾਕਈ ਸੰਵੇਦਨਸ਼ੀਲ ਕਿ ਇਦਾਂ ਦਾ ਮੁੱਦਾ ਕੋਈ ਨਿਊਜ਼ ਚੈਨਲ ਚੱਕ ਰਿਹਾ, ਪਹਿਲਾਂ ਐਪਰੀਸ਼ੀਏਸ਼ਨ ਹੈਗਾ ਹੈ ਨਾ।
ਜੀ।
ਇਹਦੇ 'ਚ ਦੇਖੋ, ਮੇਰੇ ਨਾਲ ਤਾਂ ਖੁਦ ਫੀਲ ਹੁੰਦਾ, ਸਾਡੀ ਮਤਲਬ ਏਰੀਆ ਹੈਗਾ, ਅੱਛਾ ਏਰੀਆ ਜਿੱਥੇ ਰੈਜ਼ੀਡੈਂਸ ਹੈਗਾ, ਗਲੀ ਦੇ ਵਿੱਚ ਮੰਨ ਕੇ ਚੱਲੋ 20 ਤੋਂ 25 ਕੁੱਤੇ ਨੇ।
ਜੀ।
ਠੀਕ ਹੈ, ਹੁਣ ਪ੍ਰੋਬਲਮ ਜਿਹੜੀ ਉਹ ਸਰ ਦੱਸ ਰਹੇ ਸੀ ਵੀ ਜਿਵੇਂ ਕੋਈ ਰਿਸ਼ਤੇਦਾਰ ਨੇ ਆਉਣਾ, ਆਪਾਂ ਗੇਟ ਖੋਲ੍ਹਣ ਗਏ ਹਾਂ, ਪਤਾ ਲੱਗਿਆ ਰੈਂਪ ਉੱਪਰ ਉਹਨਾਂ ਨੇ ਗੰਦ ਕੀਤਾ ਹੈ। ਠੀਕ ਹੈ, ਆਪਾਂ ਕੋਈ ਹੇਟ ਨਹੀਂ ਕਰਦੇ, ਕੋਈ ਇਹ ਨਹੀਂ ਕਿ ਕੋਈ ਮਤਲਬ ਜਾਨਵਰਾਂ ਨੂੰ ਉੱਦਾਂ ਦਾ ਕੁਝ ਕਰਨਾ ਹੈਗਾ, ਬਟ ਇੱਕ ਪਾਲਿਸੀ ਗੌਰਮੈਂਟ ਦੇ, ਤੁਸੀਂ ਸਰੋਤਿਆਂ ਨੂੰ ਪੁੱਛ ਰਹੇ ਹੋ ਵੀ ਇਹਦਾ ਹੱਲ ਕੀ ਹੋਣਾ ਚਾਹੀਦਾ। ਗੌਰਮੈਂਟ ਕੋਲੇ ਐਡੇ ਐਡੇ ਵੱਡੇ ਵੱਡੇ ਮੁੱਦਿਆਂ ਦੇ ਹੱਲ ਹੁੰਦੇ ਨੇ ਤੇ ਇਹਨਾਂ ਦਾ ਵੀ ਕੋਈ ਨਾ ਕੋਈ ਸੋਲੂਸ਼ਨ ਕੱਢ ਸਕਦੇ, ਇੰਨੀਆਂ ਟੈਕਨੀਕਸ ਨੇ।
ਮੈਨੂੰ ਇਹ ਵੀ ਲੱਗਦਾ ਕਿ ਸਰਬਜੀਤ ਜੀ ਕਿ ਸ਼ਾਇਦ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਹ ਮੁੱਦਾ ਵੱਡਾ ਲੱਗਦਾ ਹੀ ਨਹੀਂ।
ਅੱਜ ਮੁੱਦਾ ਵੱਡਾ ਲੱਗਦਾ ਨਹੀਂ, ਮੁੱਦਾ ਵੱਡਾ ਕਦੋਂ ਲੱਗਦਾ? ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਚ ਵੀਡੀਓ ਦੇਖਦੇ ਹੋ, CCTV ਕੈਮਰੇ 'ਚ ਕੈਦ ਹੋ ਜਾਂਦੀਆਂ ਨੇ।
ਜੀ।
ਪਿੱਛੇ ਜੇ ਇੱਕ ਲੇਡੀ ਦੀ ਆ ਰਹੀ ਸੀ, ਉਹਨੂੰ 10-12 ਕੁੱਤੇ ਕੇ ਉਹ ਲੇਡੀ ਨੂੰ ਲੈ ਕੇ ਖਾਲੀ ਪਲਾਟ ਦੇ ਵਿੱਚ। ਉਸੇ ਤਰ੍ਹਾਂ ਮੇਰੇ ਆਪਣੀ ਗੱਲ ਦੱਸ ਰਿਹਾ, ਮੈਂ ਦੋ ਤਿੰਨ ਪ੍ਰੋਬਲਮ ਤੁਹਾਨੂੰ ਦੱਸਾਂਗਾ, ਬਸ ਜ਼ਿਆਦਾ ਟਾਈਮ ਨਹੀਂ।
ਜੀ।
ਕਿ ਜਿਵੇਂ ਬੱਚੇ ਸਕੂਲ ਜਾਂਦੇ ਨੇ ਸਵੇਰੇ ਜਾਂ ਖੇਡਦੇ ਨੇ ਗਲੀ 'ਚ, ਉਹਨਾਂ ਦੇ ਪਿੱਛੇ ਜਦੋਂ ਪੈ ਜਾਂਦੇ ਨੇ ਤੇ ਬੱਚਿਆਂ ਦੀ ਮਤਲਬ 15 ਮਿੰਟ ਤੱਕ ਇਹ ਦੇਖੋ ਤੁਸੀਂ ਹਾਰਟ ਬੀਟ ਤੱਕ ਨਹੀਂ ਆਪਾਂ ਕਰ ਸਕਦੇ ਹਾਂ ਕਿ ਕਿਸ ਤਰ੍ਹਾਂ ਉਹ ਨਾਰਮਲ ਨਹੀਂ ਹੁੰਦੇ। ਮੈਂ ਮਾਰਨਿੰਗ ਆਫਿਸ ਜਾਣਾ ਹੁੰਦਾ, ਕਾਰ ਦੇ ਨੀਚੇ ਛੋਟੇ ਛੋਟੇ ਆ ਕੇ ਬੈਠ ਜਾਂਦੇ ਨੇ, ਉਹ ਉਹਨਾਂ ਨੂੰ ਉਠਾਓ ਉਹ ਉੱਠਦੇ ਨਹੀਂਗੇ, ਜੇ ਖਿੱਚੋ ਤਾਂ ਉਹਨਾਂ ਦੇ ਜਿਹੜੇ ਕੋਈ ਮੰਨ ਲਓ ਵੀ ਉਹਨਾਂ ਦੀ ਮਦਰ ਹੈ, ਉਹ ਆ ਕੇ ਆਪ ਨੂੰ ਖਾਣ ਨੂੰ ਪੈਂਦੀ ਹੈ।
ਨਹੀਂ, ਪਰ ਠੀਕ ਹੈ, ਨਹੀਂ, ਤੁਹਾਡੀ ਮੈਂ ਸਮਝ ਰਿਹਾ ਗੱਲ ਨੂੰ, ਇਹ ਸਾਰੇ ਆਪਾਂ ਫੀਲ ਕਰਦੇ ਹਾਂ।
ਕਈ ਲੋਕਾਂ ਨੂੰ ਬਹੁਤ ਕਿਊਟ ਲੱਗਦੇ ਨੇ, ਉਹ ਫੈਮਿਲੀ ਮੈਂਬਰ ਦੀ ਤਰ੍ਹਾਂ ਲੱਗਦੇ ਨੇ।
ਉਹ ਚੰਡੀਗੜ੍ਹ ਤੋਂ ਸ਼ਾਇਦ ਕੋਈ ਮੈਡਮ ਸੀਗੇ, ਉਹ ਕਹਿ ਰਹੇ ਸੀ ਵੀ ਤੁਸੀਂ ਉਹਨਾਂ ਨੂੰ ਖਾਣਾ ਖਵਾਓ ਤੇ ਫਿਰ ਨਹੀਂ ਕਰਨਗੇ। ਇਹ ਤਾਂ ਕੋਈ ਜ਼ਬਰਦਸਤੀ ਤਾਂ ਆਪਾਂ ਕਿਸੇ ਤੇ ਥੋਪ ਸਕਦੇ ਨਹੀਂ ਨਾ ਵੀ ਤੁਸੀਂ ਉਹਨਾਂ ਨੂੰ ਖਾਣਾ ਖਵਾਓ ਜੀ, ਫਿਰ ਤੇ ਤੁਹਾਡੀ ਜ਼ਿੰਮੇਵਾਰੀ ਨਹੀਂ, ਤੁਹਾਨੂੰ ਇਹਨਾਂ ਦੇ ਨਾਲ ਹੀ ਰਹਿਣਾ ਪਏਗਾ।
ਠੀਕ ਹੈ।
ਹਨਾ, ਇਹ ਤਾਂ ਗਵਰਨਮੈਂਟ ਨੂੰ ਕੁਛ ਨਾ ਕੁਛ ਇਹਦੇ ਬਾਰੇ ਕੋਈ ਜੀ।
ਨਹੀਂ, ਠੀਕ ਹੈ, ਡੈਫੀਨਿਟਲੀ। ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਸਰਬਜੀਤ ਜੀ। ਮੈਨੂੰ ਲੱਗਦਾ ਕਾਲਰ ਜਿਹੜੇ ਆ ਰਹੇ ਨੇ, ਬਹੁਤ ਸਾਰੀਆਂ ਅਲੱਗ ਤਰੀਕੇ ਨਾਲ ਉਹਨਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਸ਼ਾਇਦ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਨਹੀਂ ਕੀਤਾ। ਸਾਡੇ ਨਾਲ ਇੱਕ ਹੋਰ ਕਾਲਰ ਨੇ, ਪ੍ਰਦੀਪ ਕੁਮਾਰ ਨੇ ਮਲੋਟ ਤੋਂ। ਪ੍ਰਦੀਪ ਜੀ, ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ? ਪ੍ਰਦੀਪ ਜੀ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਵੇ ਤਾਂ ਟੀਵੀ ਸੈੱਟ ਦਾ ਵੋਲਿਊਮ ਬੰਦ ਕਰ ਦਿਓ।
ਸ਼ੁਕਲਾ ਜੀ ਨਮਸਕਾਰ ਜੀ, ਸ਼ੁਕਲਾ ਜੀ ਨਮਸਕਾਰ।
ਨਮਸਕਾਰ ਸਰ, ਨਮਸਕਾਰ ਜੀ।
ਸਰ ਜੀ, ਮੈਂ ਕਹਿ ਰਿਹਾ ਸੀਗਾ ਜਿਹੜੇ ਡੋਗੀ ਹੈ ਨਾ, ਜਿਹੜੇ ਆਪਣੇ ਮੁਹੱਲੇ ਦੇ ਅੰਦਰ ਆਪਣੇ ਮੁਹੱਲੇ ਆਪਣੇ ਏਰੀਏ ਦੇ ਅੰਦਰ, ਉਹ ਆਪਣੇ ਇੱਕ ਘਰ ਦੇ ਮੈਂਬਰ ਨੇ।
ਜੀ, ਠੀਕ ਹੈ, ਟੀਵੀ ਤੇ ਨਾ ਸੁਣੋ ਤੁਸੀਂ, ਫਿਰ ਗੱਲ ਨਹੀਂ ਹੋ ਪਾਏਗੀ। ਟੀਵੀ ਵਾਲਾ ਵੋਲਿਊਮ ਬੰਦ ਕਰ ਦਿਓ, ਤੁਸੀਂ ਆਪਣੀ ਗੱਲ ਕੰਪਲੀਟ ਕਰ ਸਕਦੇ ਹੋ।
ਨਹੀਂ ਸਰ, ਮੈਂ ਟੀਵੀ ਤੇ ਨਹੀਂ ਸੁਣਿਆ, ਟੀਵੀ ਹਾਂਜੀ ਸਰ, ਮੈਂ ਪਤਾ ਕੀ ਕਹਿ ਰਿਹਾ, ਜਿਹੜੇ ਆਪਣੇ ਡੋਗੀਜ਼ ਨੇ ਨਾ, ਜਿਹੜੇ ਆਪਣੇ ਆਪਣੇ ਏਰੀਏ ਦੇ ਆਪਣੇ ਮੁਹੱਲੇ ਦੇ ਅੰਦਰ ਰਹਿੰਦੇ, ਇਹ ਆਪਣੇ ਇੱਕ ਮੁਹੱਲੇ ਦੇ ਮੈਂਬਰ ਨੇ ਨਹੀਂ।
ਠੀਕ ਹੈ।
ਸਰ, ਮੈਂ ਤੁਹਾਨੂੰ ਹੁਣ ਦੱਸਾਂ, 11 ਅਕਤੂਬਰ ਨੂੰ ਮੈਨੂੰ ਇੱਕ ਹਲਕੇ ਕੁੱਤੇ ਨੇ ਵੜ ਲਿਆ ਸੀਗਾ। ਠੀਕ ਹੈ, 5.5 ਮਹੀਨੇ ਹੋ ਗਏ ਮੈਂ ਬੈੱਡ ਤੇ ਰਿਹਾ, 1 ਮਹੀਨਾ 18 ਦਿਨ ਏਮਸ ਦੇ ਦਾਖਲ ਰਿਹਾ। ਮੈਂ ਅੱਜ ਵੀ ਕੁੱਤਿਆਂ ਨੂੰ, ਡੋਗੀਆਂ ਨੂੰ ਰੋਟੀ ਪਾਉਣ ਵਾਸਤੇ ਸ਼ਮਸ਼ਾਨ ਘਾਟ ਜਾਂਦਾ ਜੀ। ਮੈਨੂੰ ਨਹੀਂ ਪਤਾ ਸੀ ਉਹ ਕੁੱਤੇ ਹਲਕਾ ਸੁੱਤਾ ਪਿਆ ਸੀ, ਮੈਂ ਉਹਨੂੰ ਆਪਦੇ ਵੱਲੋਂ ਬੁਲਾਇਆ ਤੇ ਮੈਂ ਉਹਨੂੰ ਰੋਟੀ ਪਾਉਣ ਲੱਗਾ ਤਾਂ ਉਹਨੇ ਮੇਰੇ ਬਾਈਕ ਲਿਆ।
ਠੀਕ ਹੈ।
ਤੁਸੀਂ ਮੇਰੀ ਏਮਸ ਤੋਂ ਅੰਦਰ ਬਠਿੰਡਾ ਦੇ ਅੰਦਰ ਜਾ ਕੇ ਚੈੱਕ ਕਰਵਾ ਸਕਦੇ ਹੋ। 1 ਮਹੀਨਾ 18 ਦਿਨ ਮੈਂ ਦਾਖਲ ਰਿਹਾ, 2 ਆਪਰੇਟ ਮੇਰੇ ਹੋ ਚੁੱਕੇ ਆ। 5.5 ਮਹੀਨੇ ਮੈਂ ਬੈੱਡ ਤੇ ਰਿਹਾ ਜੀ, ਪਰ ਫਿਰ ਮੈਂ ਇਹਨਾਂ ਨਾਲ ਪਿਆਰ ਕਰਨਾ ਨਹੀਂ ਛੱਡ ਸਕਦਾ, ਕਿਉਂਕਿ ਮੈਂ ਅੱਜ ਵੀ ਇਹਨਾਂ ਨੂੰ ਸ਼ਮਸ਼ਾਨ ਘਾਟ ਦੇ, ਜੇ ਮੇਰੇ ਘਰੇ ਦੀ ਗਲੀ ਦੇ ਅੰਦਰ ਕੁੱਤੇ ਨੇ, ਮੈਂ ਉਹਨਾਂ ਨੂੰ ਅੱਜ ਵੀ ਰੋਟੀ ਪਾਉਣ ਜਾਣਾ ਜੀ। ਇਹ ਵੀ ਆਪਣੇ ਇੱਕ ਪਰਿਵਾਰਕ ਮੈਂਬਰ
ਮੇਰਾ ਇੱਕ ਛੋਟਾ ਜਿਹਾ ਸਵਾਲ ਹੈ, ਮੇਰਾ ਛੋਟਾ ਜਿਹਾ ਸਵਾਲ ਹੈ, ਜ਼ਿਆਦਾ ਟਾਈਮ ਪਿੱਛੇ ਮੇਰੇ ਕੋਲ ਨਹੀਂ ਹੈ। ਪ੍ਰਦੀਪ ਜੀ, ਹੁਣ ਗੱਲ ਇਹ ਹੈ, ਤੁਸੀਂ ਕਹਿ ਰਹੇ ਹੋ ਕਿ ਸਾਡੇ ਸੁਸਾਇਟੀ ਦੇ ਫੈਮਿਲੀ ਮੈਂਬਰਸ ਨੇ, ਪਰ ਜੇ ਤੁਹਾਡੇ ਮੁਹੱਲੇ 'ਚ 10 ਘਰ ਨੇ, ਉਹਨਾਂ ਦੇ ਵਿੱਚੋਂ 4 ਘਰ ਕਹਿੰਦੇ ਨੇ ਕਿ ਠੀਕ ਹੈ ਜੀ, ਇਹ ਅਸੀਂ ਕੁੱਤਿਆਂ ਨਾਲ ਸਾਨੂੰ ਵੀ ਪਿਆਰ ਹੈ, ਬਾਕੀ 6 ਘਰ ਉਸ ਦੇ ਲਈ ਤਿਆਰ ਨਹੀਂ, ਤਾਂ ਫਿਰ ਉਹ ਮਾਮਲਾ ਗੜਬੜ ਹੋ ਜਾਂਦਾ ਹੈ ਨਾ।
ਬਸ ਬਸ ਇਹੀ ਆਪਣੀ ਸੋਚ ਫਰਕ ਹੈ ਨਾ ਜੀ ਸਰ। ਇਹ ਆਪਣੀ ਸੋਚ ਫਰਕ ਹੈ।
ਠੀਕ ਹੈ, ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਮੈਂ ਕਲਸੀ ਦਾ ਇੱਕ ਵਾਰੀ ਰੁਖ ਕਰਦਾ ਹਾਂ। ਕਲਸੀ, ਜੋ ਅਸੀਂ ਜ਼ਿਕਰ ਕਰ ਰਹੇ ਹਾਂ, ਜਿਹੜੇ ਮੈਂ ਪੜ੍ਹ ਵੀ ਰਿਹਾ ਸੀਗਾ ਕਿ ਜਿਹੜੀ ਇਹਨਾਂ ਦੀ ਸਟਰਲਾਈਜੇਸ਼ਨ ਅਵਾਰਾ ਕੁੱਤਿਆਂ ਦੀ ਕਰਵਾਉਣ ਦੀ ਜ਼ਿੰਮੇਵਾਰੀ ਲੋਕਲ ਐਡਮਿਨਿਸਟ੍ਰੇਸ਼ਨ ਦੀ ਹੈ, ਇਹ ਉਹਨਾਂ ਨੂੰ ਇਨਸਟਰਕਸ਼ਨਸ ਹੈ ਜਾਂ ਮੈਂ ਕਹਾਂ ਕਿ ਉਹਨਾਂ ਦੇ ਲਈ ਕੰਪਲਸਰੀ ਹੈ ਕਿ ਉਹਨਾਂ ਨੂੰ ਕਰਵਾਉਣੀ ਹੀ ਪਏਗੀ? ਮੈਂ ਇਸ ਕਰਕੇ ਸਵਾਲ ਪੁੱਛ ਰਿਹਾ ਕਿ ਫਰਜ਼ ਕਰ ਲਓ ਕਿ ਕੋਈ ਇਲਾਕੇ ਦੇ ਵਿੱਚ ਬਹੁਤ ਸਾਰੇ ਕੁੱਤੇ ਹੈਗੇ ਨੇ, ਕੋਈ ਜਾ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਕਿਸ ਦੇ ਨਾਲ ਗੱਲ ਕਰੇ, ਲੋਕਲ ਐਡਮਿਨਿਸਟ੍ਰੇਸ਼ਨ ਨਗਰ ਕੌਂਸਲ ਨਾਲ ਜੇਕਰ ਜਾ ਕੇ ਗੱਲ ਕਰੇ ਤਾਂ ਉਹਨਾਂ ਨੂੰ ਕਰਵਾਉਣੀ ਪਏਗੀ ਜਾਂ ਫਿਰ ਉਹ ਬਾਉਂਡ ਨਹੀਂ ਹੈਗੇ?
ਨਹੀਂ, ਉਹ ਬਾਉਂਡ ਤਾਂ ਹੈਗੇ ਆ, ਕਿਉਂਕਿ ਉਹ ਸਟਰਲਾਈਜੇਸ਼ਨ ਜੇ ਕਰਾਉਣਗੇ ਤਾਂ ਹੀ ਇਹਨਾਂ ਦੀ ਪੋਪੂਲੇਸ਼ਨ ਕੰਟਰੋਲ ਹੋਏਗੀ। ਤੇ ਐਡਮਿਨਿਸਟ੍ਰੇਸ਼ਨ ਦੀ ਸਭ ਤੋਂ ਪਹਿਲੀ ਡਿਊਟੀ ਸਿਟੀਜ਼ਨ ਵਾਲਾ ਜਿਹੜਾ ਰੈਜ਼ੀਡੈਂਟ ਉਰੇ ਰਹਿ ਰਿਹਾ ਕਿ ਉਹਦੀ ਪ੍ਰੋਟੈਕਸ਼ਨ ਹੋਵੇ, ਉਹ ਆਰਾਮ ਨਾਲ ਸੜਕ ਤੇ ਤੁਰ ਸਕੇ, ਆਰਾਮ ਨਾਲ ਜਾ ਸਕੇ ਤੇ ਕੁੱਤਿਆਂ ਤੋਂ ਜਾਂ ਕੋਈ ਹੋਰ ਵੀ ਪ੍ਰੋਬਲਮ ਹੈ ਉਸ ਤੋਂ ਬਚਿਆ ਰਹੇ।
ਠੀਕ ਹੈ।
ਉਹ ਬਾਉਂਡ ਤਾਂ ਹੈਗੇ ਨੇ, ਕਾਨੂੰਨ ਤਾਂ ਹੈਗੇ ਆ, ਗਾਈਡਲਾਈਨਸ ਵੀ ਹੈਗੇ ਆ।
ਨਹੀਂ, ਮੈਂ ਇਸ ਕਰਕੇ ਕਹਿ ਰਿਹਾ ਕਿ ਜੇ ਉਹਨਾਂ ਨੇ ਮਨਾ ਕਰ ਦਿੱਤਾ ਤਾਂ ਕੋਈ ਸ਼ਖਸ ਕੀ ਕਰੇ?
ਲੇਕਿਨ ਉਹ ਗੱਲ ਉਹਦਾ ਤਾਂ ਫਿਰ ਜੀ ਇਹ ਹੈ ਕਿ ਕੋਰਟ ਦੇ ਥਰੂ ਉਹਨਾਂ ਨੂੰ ਡਾਇਰੈਕਸ਼ਨ ਦਵਾਓ ਕਿ ਜੀ ਇਹਨਾਂ ਨੂੰ ਸਟਰਲਾਈਜੇਸ਼ਨ ਕਰਾਓ। ਗੱਲ ਤਾਂ ਸਾਰੀ ਉੱਥੇ ਹੀ ਆ ਜਾਂਦੀ ਹੈ ਘੁੰਮ ਫਿਰ ਕੇ ਕਿ ਜਿਹੜੀ ਵੀ ਇਹ ਇਸ਼ੂ ਹੈਗਾ, ਇਹ ਸਾਰਾ ਇਸ਼ੂ ਰਿਵੋਲਵ ਕਰਦਾ ਹੈ ਜਾਂ ਇੱਥੇ ਆ ਕੇ ਰੁਕ ਜਾਂਦਾ ਕਿ ਇੰਪਲੀਮੈਂਟੇਸ਼ਨ ਸਰਕਾਰ ਵੱਲੋਂ ਜਾਂ ਐਡਮਿਨਿਸਟ੍ਰੇਸ਼ਨ ਵੱਲੋਂ ਕਿੰਨੀ ਕੁ ਹੈਗੀ ਹੈ, ਕਿੰਨਾ ਕੁ ਉਹਨੂੰ ਇੰਪਲੀਮੈਂਟ ਕੀਤਾ ਜਾ ਸਕਦਾ ਹੈ, ਕਿੰਨੇ ਉਹ ਸਰਕਾਰ ਇਸ ਰੁੱਖ ਪਿੱਛੇ ਕਿੰਨੀ ਸੀਰੀਅਸ ਹੈਗੀ ਹੈ, ਉੱਥੇ ਗੱਲ ਆ ਕੇ ਸਾਰੀ ਰੁਕ ਜਾਂਦੀ ਹੈ।
ਠੀਕ ਹੈ।
ਪਹਿਲਾਂ ਜਿਹੜੀ ਗੱਲ ਹੋਈ ਕਿ ਸਰਕਾਰ ਇਸ ਮੁੱਦੇ ਨੂੰ ਸ਼ਾਇਦ ਇੰਨਾ ਬੜਾ ਨਹੀਂ ਸਮਝਦੀ, ਇਸ ਕਰਕੇ ਇਸ ਤੇ ਕੋਈ ਜ਼ਿਆਦਾ ਸਰਕਾਰ ਵੱਲੋਂ ਕੋਈ ਐਕਸ਼ਨ ਲਿੱਤਾ ਨਹੀਂ ਜਾਂਦਾ। ਲੇਕਿਨ ਇਹ ਬਹੁਤ ਬੜਾ ਇੱਕ ਇਸ਼ੂ ਹੈ, ਜਿੱਦਾਂ ਪਹਿਲੇ ਸੋਨੂ ਜੀ ਵੀ ਕਹਿ ਰਹੇ ਸੀ ਕਿ ਆਉਣ ਵਾਲੇ ਸਮੇਂ 'ਚ ਜੇ ਸਟਰਲਾਈਜੇਸ਼ਨ ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ 'ਚ ਬਹੁਤ ਬੜੀ ਇਹ ਦਿੱਕਤ ਹੋ ਜਾਣੀ ਹੈ।
ਠੀਕ ਹੈ। ਨਹੀਂ, ਡੈਫੀਨਿਟਲੀ ਜਿਸ ਤਰੀਕੇ ਨਾਲ ਕੁੱਤਿਆਂ ਦੀ ਗਿਣਤੀ ਵੱਧ ਰਹੀ ਹੈ, ਪਰ ਸਵਾਲ ਇਹ ਵੀ ਹੈ, ਅੱਛਾ ਮੈਂ ਬਹੁਤ ਸਾਰੇ ਡੌਗ ਲਵਰਸ ਦੇ ਨਾਲ ਗੱਲ ਕਰ ਰਿਹਾ ਸੀਗਾ, ਸੁਣ ਵੀ ਰਹੇ ਹੋਣੇ ਸ਼ਾਇਦ ਮੈਨੂੰ, ਤਾਂ ਉਹਨਾਂ ਦਾ ਤਰਕ ਇਹ ਵੀ ਹੈ ਕਿ ਅਸੀਂ ਉਹਨਾਂ ਦੀ ਸਪੇਸ ਦੇ ਵਿੱਚ ਵੜੇ ਆ, ਜਿੱਥੇ ਖੁੱਲੇ ਮੈਦਾਨ ਸੀ ਅਸੀਂ ਘਰ ਬਣਾ ਲਏ ਉੱਥੇ, ਅਸੀਂ ਖੁੱਲੀਆਂ ਜ਼ਮੀਨਾਂ ਖਤਮ ਕਰ ਦਿੱਤੀਆਂ, ਅਸੀਂ ਜਾਨਵਰਾਂ ਦੀ ਸਪੇਸ ਦੇ ਵਿੱਚ ਵੜੇ ਆ, ਉਹ ਨਹੀਂ ਸਾਡੀ ਥਾਂ ਤੇ ਵੜ ਰਹੇ। ਬੇਸਿਕਲੀ ਉਹਨਾਂ ਦਾ ਤਰਕ ਇਹ ਹੁੰਦਾ ਹੈ ਕਿ ਉਹ ਆਪਣੇ ਘਰ ਦੇ ਵਿੱਚ ਰਹਿ ਰਹੇ ਨੇ, ਅਸੀਂ ਉੱਥੇ ਧੱਕੇ ਨਾਲ ਕਬਜ਼ਾ ਕਰਕੇ ਘਰ ਬਣਾ ਲਏ ਤੇ ਉਸ ਤੋਂ ਬਾਅਦ ਇਹ ਹੈ। ਬਲਜਿੰਦਰ ਜੀ, ਰਿਐਕਟ ਕਰੋਗੇ? ਬਹੁਤ ਸਾਰੇ ਕਾਲਰਸ ਤੁਸੀਂ ਸੁਣ ਰਹੇ ਹੋਵੋਗੇ, ਦੋਵੇਂ ਤਰ੍ਹਾਂ ਦੇ ਆ ਰਹੇ ਨੇ, ਕੋਈ ਕਹਿ ਰਿਹਾ ਕਿ ਨਹੀਂ ਇਹ ਠੀਕ ਹੈ, ਕੋਈ ਕਹਿ ਰਿਹਾ ਠੀਕ ਹੈ, ਪਰ ਪੁਆਇੰਟ ਇਹ ਹੈ ਕਿ ਕੋਈ ਬੇਜ਼ੁਬਾਨ ਹੈ, ਭੁੱਖਾ ਹੈ, ਸਾਹਮਣੇ ਦੇਖ ਰਿਹਾ ਹੈ ਕਿ ਇਹ ਇੱਥੇ ਹੈ, ਮਤਲਬ ਚੰਗੇ ਚੰਗੇ ਬੰਦਿਆਂ ਦਾ ਦਿਲ ਪਸੀਜ ਜਾਂਦਾ ਹੋਏਗਾ ਕਿ ਚਲੋ ਕੋਈ ਗੱਲ ਨਹੀਂ, ਪਾ ਦਿਓ, ਰੋਟੀ ਬਣੀ ਹੈ ਘਰ ਦੇ ਵਿੱਚ ਪਾ ਦਿਓ, ਕੋਈ ਦਿੱਕਤ ਨਹੀਂ ਹੈ। ਮਤਲਬ ਉਹਨਾਂ ਨੂੰ ਕਸੂਰਵਾਰ ਅਸੀਂ ਕਿਵੇਂ ਦੱਸ ਦਈਏ ਜਿਹੜੇ ਇੱਕ ਤਰੀਕੇ ਨਾਲ ਭਲਾ ਕਰ ਰਹੇ ਨੇ?
ਦੇਖੋ, ਡੌਗ ਲਵਰ ਕਹਿੰਦਾ ਕਿ ਕੁੱਤੇ ਨੂੰ ਫੀਡ ਕਰ ਦਿਓ। ਹੁਣ ਫੀਡ ਇਹ ਨਹੀਂ ਕਹਿੰਦਾ ਰੋਟੀ ਲੈ ਕੇ ਆ ਰਿਹਾ, ਉਹ ਮਾਰਕੀਟ ਤੋਂ ਬਿਸਕੁਟ ਲੈਂਦਾ ਔਰ ਬਿਸਕੁਟ ਉਹਦੇ ਵਾਸਤੇ ਜ਼ਹਿਰ ਹੈ, ਹੁਣ ਕਿਉਂ ਖਵਾ ਰਹੇ ਹੋ? ਠੀਕ ਹੈ, ਚਲੋ ਦੁੱਧ ਪਾਤਾ।
ਠੀਕ ਹੈ।
ਇਹ ਬਹੁਤ ਥੋੜ੍ਹੇ ਜਿਹੇ ਬੰਦੇ ਨੇ ਫੀਡ ਕਰਦੇ ਨੇ ਉਹਨਾਂ ਨੂੰ, ਪਰ ਜ਼ਿਆਦਾਤਰ ਬੰਦੇ ਇਹ ਨਹੀਂ ਚਾਹੁੰਦੇ ਕਿ ਸਾਡੇ ਸਾਹਮਣੇ ਜਾਂ ਸਾਡੇ ਏਰੀਏ 'ਚ ਡੌਗ ਹੋਣ। ਜਿਵੇਂ ਕਹਿੰਦੇ ਨਾ ਡੌਗ ਟੈਰੀਟੋਰੀਅਲ ਹੈ, ਕਿ ਜਿੱਥੇ ਡੌਗ ਹੋਵੇ ਉੱਥੇ ਹੀ ਰਹਿੰਦਾ, ਔਰ ਦੂਜੇ ਕੁੱਤੇ ਨੂੰ ਵੀ ਅੰਦਰ ਨਹੀਂ ਆਉਣ ਦਿੰਦਾ ਉਹ।
ਠੀਕ ਹੈ। ਬਿਲਕੁਲ।
ਦੂਸਰੀ ਲਾਈਨ ਦਾ ਕੁੱਤਾ ਉਸ ਲਾਈਨ 'ਚ ਨਹੀਂ ਆ ਸਕਦਾ, ਇਹ ਟੈਰੀਟੋਰੀਅਲ ਹੁੰਦੇ ਨੇ।
ਆਪਾਂ ਨੂੰ ਜਿਵੇਂ ਉਸ ਏਰੀਏ 'ਚ ਉਹੀ ਬੰਦਿਆਂ ਨੂੰ ਉਹੀ ਸੰਭਾਲ ਲੈਣ, ਉਹ ਵੀ ਸੰਭਾਲਣਾ ਨਹੀਂ ਚਾਹੁੰਦੇ ਸਰਕਾਰਾਂ। ਇਹ ਹਰ ਸਾਲ ਬਜਟ ਬਣਦਾ ਹੈ ਇਹਦੀ ਸਟਰਲਾਈਜੇਸ਼ਨ ਦਾ, ਇਹਨੂੰ ਰੇਬੀਜ਼ ਇੰਜੈਕਸ਼ਨ ਦਾ, ਸਾਰੇ ਬਜਟ ਬਣਦੇ ਨੇ, ਪਰ ਬਜਟ ਸਿਰਫ ਪੇਪਰਾਂ ਦੇ ਵਿੱਚ ਹੈ। ਮੈਂ ਨਹੀਂ ਹੁਣ ਕਹਿੰਦਾ ਚੰਡੀਗੜ੍ਹ 10,000 ਜਾਂ 20,000 ਡੌਗ ਹੈ, ਮੈਨੂੰ ਦੱਸੋ ਕਿਹੜੇ ਨੂੰ ਰੇਬੀਜ਼ ਇੰਜੈਕਸ਼ਨ ਲੱਗਿਆ, ਕਿਹਨੇ ਸਰਕਾਰ ਨੇ ਸਟਰਲਾਈਜ਼ ਕਰਾਇਆ। ਇਹ ਸਿਰਫ ਇੱਕ ਪੇਪਰ ਵਰਕ ਕੀਤਾ ਜਾਂਦਾ ਹੈ, ਅੱਧਾ ਕੰਮ ਪੇਪਰਾਂ ਦੇ ਵਿੱਚ ਹੈ।
ਨਹੀਂ, ਫਿਰ ਕਸੂਰਵਾਰ ਜਿਹੜੇ ਖਾਣਾ ਦੇ ਰਹੇ ਉਹ ਨਹੀਂ ਨਾ ਹੋਏ, ਕਸੂਰਵਾਰ ਤਾਂ ਫਿਰ ਐਡਮਿਨਿਸਟ੍ਰੇਸ਼ਨ ਹੋਇਆ।
ਨਹੀਂ, ਖਾਣਾ ਦੇਣ ਵਾਲੇ ਬੰਦੇ ਬਹੁਤ ਘੱਟ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ।
ਨਹੀਂ, ਬਹੁਤ ਲੋਕ ਹੈ, ਸਾਰਾ ਕਲੇਸ਼ ਤਾਂ ਉੱਥੇ ਹੀ ਖੜਾ ਹੁੰਦਾ ਹੈ। ਕੁੱਤੇ ਘੁੰਮ ਰਹੇ ਨੇ, ਉਹ ਇੱਕ ਅਲੱਗ ਇਸ਼ੂ ਹੈ। ਮੈਂ ਬਹੁਤ ਸਾਰੇ ਮਹੱਲਿਆਂ ਘਰਾਂ ਦੇ ਵਿੱਚ ਦੇਖਦਾ ਹਾਂ ਕਿ ਗੁਆਂਢੀ ਆਪਸ ਦੇ ਵਿੱਚ ਇਸ ਗੱਲ ਦੇ ਉੱਤੇ ਲੜ ਰਹੇ ਹੁੰਦੇ ਨੇ, ਕਿਉਂਕਿ ਇੱਕ ਘਰ ਖਾਣਾ ਪਾ ਰਿਹਾ ਹੈ, ਦੂਜਾ ਉਸ ਦਾ ਵਿਰੋਧ ਕਰ ਰਿਹਾ ਹੈ।
ਮੈਂ ਕਹਿ ਤਾਂ ਰਿਹਾ, ਜਿਹੜਾ ਖਾਣਾ ਪਾ ਰਿਹਾ ਉਹਦੇ ਤਾਂ ਘਰ ਦੇ ਬਾਹਰ ਬੈਠੇ ਆ, ਉਹ ਚਾਰ ਇਕੱਠੇ ਆ। ਜਦੋਂ ਗੁਆਂਢੀ ਜਾ ਰਿਹਾ ਹੈ ਉੱਤੇ ਉਹਨੂੰ ਕੱਟ ਲੈਂਦੇ ਨੇ, ਤੇ ਉਹ ਕਿਉਂ, ਉਹ ਤਾਂ ਰੋਏਗਾ ਹੀ ਕਿ ਮੇਰੇ ਬੱਚਿਆਂ ਨੂੰ ਕੱਟ ਲਿਆ।
ਨਹੀਂ, ਪਰ ਜਿਹੜਾ ਖਾਣਾ ਪਾ ਰਿਹਾ ਉਹਦਾ ਕਸੂਰ ਹੈ ਇਹ?
ਬਿਲਕੁਲ ਕਸੂਰ ਹੈਗਾ ਜੀ, ਕਸੂਰ ਹੈਗਾ।
ਨਹੀਂ, ਜਵਾਬਦੇਹੀ ਉਹਦੀ ਬਣੇਗੀ।
ਬਿਲਕੁਲ ਜਵਾਬਦੇਹੀ ਹੋਣੀ ਚਾਹੀਦੀ ਹੈ। ਜਦੋਂ stray dog ਨੂੰ ਫੀਡ ਕਰ ਰਿਹਾ ਹੈ ਤੇ ਗੁਆਂਢੀ ਨੂੰ ਕੱਟ ਜੇ ਤਾਂ ਉਹ ਤਾਂ ਰੌਲਾ ਤਾਂ ਪਾਏਗਾ ਹੀ ਨਾ ਉਹਦਾ।
ਮੈਂ ਤਾਂ ਕਹਿ ਰਿਹਾ ਕਿ ਇਹ ਤਾਂ ਫਿਰ ਗੱਲ ਇਹ ਹੈ ਕਿ ਤੁਸੀਂ ਕੋਈ ਤੁਹਾਡੇ ਘਰ ਭਿਖਾਰੀ ਆਇਆ, ਤੁਹਾਨੂੰ ਦੇਖਿਆ ਕਿ ਬੜਾ ਮੁਸ਼ਕਿਲ 'ਚ ਮੈਨੂੰ ਲੱਗ ਰਿਹਾ ਹੈ, ਮੈਂ ਉਹਨੂੰ ਬਿਠਾ ਕੇ ਰੋਟੀ ਖਵਾਤੀ, ਹੁਣ ਉਹ ਇੱਕ ਗਲੀ ਛੱਡ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦੇਵੇ, ਮੈਂ ਫੋਰ ਐਗਜ਼ਾਮਪਲ ਕਹਿ ਰਿਹਾ, ਫਿਰ ਤੁਸੀਂ ਕਸੂਰਵਾਰ ਹੋ ਕਿ ਤੁਸੀਂ ਉਹਨਾਂ ਨੂੰ ਰੋਟੀ ਕਿਉਂ ਖਿਲਾਈ?
ਨਹੀਂ, ਇਹ ਤਾਂ ਅੱਜ ਤਾਂ ਇਹ ਹਾਲ ਹੈ, ਅੱਜ ਤਾਂ ਜਿਹੜੇ ਜਿਹੜੇ ਬੰਦੇ ਚੋਰੀ ਕਰਨ ਆਉਂਦੇ ਆ, ਉਹ ਵੀ ਪਹਿਲਾਂ ਰੈਕੀ ਕਰਦੇ ਨੇ।
ਨਹੀਂ, ਮੈਂ ਤਾਂ ਉਹੀ ਕਹਿ ਰਿਹਾ ਕਿ ਐਗਜ਼ਾਮਪਲ ਹੈ ਕਿ ਉਹ ਤਾਂ ਭਿਖਾਰੀ ਬਣ ਕੇ ਘੁੰਮ ਰਹੇ ਹੁੰਦੇ ਨੇ, ਕੋਈ ਉਹਨਾਂ ਨੂੰ ਕੁਝ ਦਾਨ ਦੇ ਦਿੰਦਾ ਹੈ, ਕੋਈ ਸੋਚ ਕੇ ਕਿ ਚਲੋ ਗਰੀਬ ਹੈ ਵਿਚਾਰਾ, ਇਹਨੂੰ ਕੁਝ ਖਿਲਾ ਦਈਏ, ਉਹ ਅੱਗੇ ਜਾ ਕੇ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ।
ਗੱਲ ਹੈ ਸਾਡੇ ਲੋਕਾਂ ਦੀ ਅੱਜ ਸਾਡੇ ਲੋਕਾਂ ਦੀ ਮੈਂਟੈਲਿਟੀ ਬਣ ਗਈ ਹੈ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹ ਕਹਿੰਦਾ ਮੈਂ ਗਰੀਬ ਨੂੰ ਰੋਟੀ ਪਾ ਦੇਵਾਂ, ਕਿਸੇ ਨੂੰ ਦੂਜੀ ਪ੍ਰੋਬਲਮ ਆਉਂਦੀ, ਇਹ ਮਤਲਬ ਪ੍ਰੋਬਲਮ ਸਾਡੇ ਆਪਣੇ 'ਚ ਹੈ, ਇਹ ਨਹੀਂ ਮੈਂ ਕਹਿੰਦਾ ਕਿ ਸਾਡੇ ਲੋਕਾਂ 'ਚ ਹੀ ਹੈ, ਪਰ ਜਿਹੜਾ ਚੀਜ਼ ਸਰਕਾਰ ਨੂੰ ਕਰਨਾ ਚਾਹੀਦਾ ਹੈ, ਸਾਨੂੰ ਲੋਕਾਂ ਨੂੰ ਇਨਵੋਲਵ ਕਰਨ, ਇਹ ਕੋਈ ਐਡੀ ਵੱਡੀ ਸਮੱਸਿਆ ਨਹੀਂ ਹੈ, 2-4 ਸਾਲ 'ਚ ਖਤਮ ਹੋ ਸਕਦੀ ਹੈ। ਜਿਵੇਂ ਇੱਕ ਤਾਂ ਆਪਾਂ ਸਰਕਾਰ ਨੂੰ ਕਹਿ ਰਹੇ ਹਾਂ ਇਹਨੂੰ ਸਟਰਲਾਈਜ਼ ਕਰ ਲਓ, ਇਹ ਵੀ ਤਾਂ ਕਰੁਐਲਟੀ ਹੈ ਨਾ, ਫਿਰ ਕਿਸੇ ਨੂੰ ਵੀ ਸਟਰਲਾਈਜ਼ ਕਰ ਲਓ, ਮਤਲਬ ਜਿਹਦੀ ਪਾਪੂਲੇਸ਼ਨ ਬਣਦੀ ਉਹਨੂੰ ਸਟਰਲਾਈਜ਼ ਕਰ ਲਓ, ਇਹ ਵੀ ਗਲਤ ਗੱਲ ਹੈ। ਆਪਾਂ ਉਹਦਾ ਸਿਚੁਏਸ਼ਨ ਸਮਝਾਈਏ, ਲੋਕਾਂ ਨੂੰ ਅਵੇਅਰ ਕਰੀਏ।
ਸੋਨੂ ਜੀ, ਫਾਈਨਲ ਕਮੈਂਟ ਤੁਹਾਡਾ ਚਾਹੂੰਗਾ, ਆਪਣੇ ਕੋਲ ਸਮਾਂ ਖਤਮ ਹੋ ਚੱਲਿਆ ਹੈ। ਤੁਹਾਡੇ ਕੋਲ ਸੋਲੂਸ਼ਨ ਕੀ ਹੈ, ਥੋੜਾ ਜਿਹਾ ਪ੍ਰੈਕਟੀਕਲ ਜਿਹੜਾ ਆਮ ਲੋਕ ਕਰ ਸਕਣ? ਇੱਕ ਇਹ ਵੀ ਗੱਲ ਹੈ ਕਿ ਚੰਡੀਗੜ੍ਹ ਦੇ ਵਿੱਚ ਸਥਿਤੀ ਐਡਮਿਨਿਸਟ੍ਰੇਸ਼ਨ ਦੀ ਥੋੜੀ ਵੱਖਰੀ ਨਜ਼ਰ ਆਉਂਦੀ ਹੈ। ਜਦੋਂ ਮੈਂ ਹੋਰ ਦਿਹਾਤੀ ਰੂਰਲ ਇਲਾਕੇ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਸਿਚੁਏਸ਼ਨ ਬਿਲਕੁਲ ਡਿਫਰੈਂਟ ਹੈ। ਤੁਸੀਂ ਦੱਸੋ ਕਿ ਸੋਲੂਸ਼ਨ ਕੀ ਹੈ?
ਸਰ, ਸੋਲੂਸ਼ਨ ਸਭ ਤੋਂ ਪਹਿਲੇ ਮੈਂ ਉਹੀ ਦੱਸਣਾ ਚਾਹਾਂਗਾ, ਜਿਵੇਂ ਲੋਕ ਆਪਣੇ ਪੈਸਿਆਂ ਤੋਂ, ਆਪਣੀ ਪਾਕਟ ਚੋਂ ਵਿਚਾਰੇ, ਕੋਈ ਵੀ ਹੈ, ਮੁੰਡੇ ਕੁੜੀਆਂ, ਕੋਈ ਵੀ ਫੈਮਿਲੀ ਦਾ, ਮੇਰੀ ਪੈਟ ਸ਼ਾਪ ਵੀ ਹੈ ਤੇ ਉੱਥੋਂ ਸਾਡੇ ਤੋਂ ਆ ਕੇ ਫੀਡ ਵਗੈਰਾ ਲੈ ਕੇ ਜਾਂਦੇ ਆ, ਹਰ ਕੋਈ ਆਪਣੀ ਪਾਕਟ ਦੇ ਹਿਸਾਬ ਨਾਲ ਉਹਨਾਂ ਨੂੰ ਖਾਣਾ ਪਾਉਂਦਾ ਜੀ।
ਠੀਕ ਹੈ।
ਹੁਣ ਜੇ ਆਪਾਂ ਉਹਨਾਂ ਨੂੰ ਅਪਰਾਧੀ ਮੰਨ ਲਿਆ ਵਿਚਾਰੇ, ਤਾਂ ਬਹੁਤ ਗਲਤ ਹੋ ਜਾਏਗਾ ਨਾ। ਇੱਕ ਤਾਂ ਉਹ ਵਿਚਾਰੇ ਇੱਕ ਬੇਜ਼ੁਬਾਨਾਂ ਨੂੰ ਖਾਣਾ ਪਾ ਰਿਹਾ ਜੀ, ਉਸ ਅਸੀਂ ਉਹਨੂੰ ਇੱਕ ਐਜ਼ ਏ ਕ੍ਰਿਮੀਨਲ ਵਾਂਗੂ ਉਹਨੂੰ ਡੀਲ ਕਰੀਏ ਜੀ। ਇਹਦਾ ਸੋਲੂਸ਼ਨ ਸਰ ਮੈਂ ਦੱਸਿਆ, ਬਾਰ-ਬਾਰ ਉਹੀ ਕਹਿ ਰਿਹਾ, ਇਹ ਸਰਕਾਰਾਂ ਨੂੰ ਬਹੁਤ ਸੀਰੀਅਸਲੀ ਹੋ ਕੇ ਇਸ ਦੇ ਉੱਤੇ ਮੁੱਦੇ ਨੂੰ ਦੇਖਣਾ ਚਾਹੀਦਾ ਹੈ। ਸਟਰਲਾਈਜੇਸ਼ਨ ਪਲੱਸ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਸੀਗਾ ਕਿ ਹਰ ਏਰੀਏ ਵਿੱਚ ਡੌਗ ਪਾਉਂਡ ਬਣਾਉਣੇ ਚਾਹੀਦੇ ਆ।
ਜਿੱਥੇ ਵਿੱਚ dog pound.
Dog pound.
ਹਾਂਜੀ, ਜਿੱਥੇ ਤੁਹਾਨੂੰ ਲੱਗਦਾ ਕਿ ਜਿੱਥੇ ਜ਼ਿਆਦਾ ਡੌਗ ਜ਼ਿਆਦਾ ਬਾਈਟ ਕਰ ਰਿਹਾ ਜਾਂ ਜਿੱਥੇ ਜ਼ਿਆਦਾ ਪ੍ਰੋਬਲਮ ਹੈ, ਤਾਂ ਅਸੀਂ ਉੱਥੇ 400, 500, 1000 ਡੌਗ ਦੀ ਕਪੈਸਿਟੀ ਉੱਥੇ ਉਹ ਡੌਗ ਨੂੰ ਰੱਖਣ ਦੀ ਹੋਏ, ਜਿਵੇਂ ਕਿ ਚੰਡੀਗੜ੍ਹ ਸ਼ੈਲਟਰ ਚੰਡੀਗੜ੍ਹ ਹੋ ਚੁੱਕਿਆ ਹੈ।
ਸ਼ੈਲਟਰ ਬਣਾ ਦਿੰਦੇ।
ਚੰਡੀਗੜ੍ਹ ਸਰਕਾਰ ਨੇ, ਕਾਰਪੋਰੇਸ਼ਨ ਨੇ ਰਾਏਪੁਰ ਖੁਰਦ ਬਣਾ ਦਿੱਤਾ। ਵੈਸੇ ਇਹ ਐਦਾਂ ਹਰ ਜਗ੍ਹਾ ਹੋਏ ਤਾਂ ਬਹੁਤ ਇਸ ਚੀਜ਼ ਦਾ ਫਰਕ ਪਏਗਾ। ਔਰ ਜਿਹੜੇ ਪੈਟ ਲਵਰਸ ਹੈ, ਜਿਹੜੇ ਜਗ੍ਹਾ ਜਗ੍ਹਾ ਖਾਣਾ ਪਾਉਂਦੇ ਹੈ, ਉਹ ਜਾ ਕੇ ਉਸ ਸ਼ੈਲਟਰ ਤੇ ਵੀ ਜਾ ਕੇ ਖਾਣਾ ਪਾ ਦੇਣਗੇ, ਉੱਥੇ ਕੇ ਕੇਅਰ ਵੀ ਕਰ ਸਕਦੇ ਆ ਸਰ।
ਬਿਲਕੁਲ, ਮੈਂ ਵੈਸੇ ਅਜੇ ਇਹ ਟੌਪਿਕ ਇੰਨਾ ਵੱਡਾ ਨਜ਼ਰ ਆ ਰਿਹਾ ਕਿ ਐਗਜ਼ੈਕਟਲੀ ਕੀਤਾ ਕੀ ਜਾਵੇ। ਜਿਹੜਾ ਖਾਣਾ ਪਾ ਰਿਹਾ ਉਸ ਦਾ ਕੀ ਕਸੂਰ ਹੈ, ਜਿਹੜਾ ਖਾਣਾ ਨਹੀਂ ਪਾ ਰਿਹਾ ਉਹਨਾਂ ਨੂੰ ਡੌਗ ਨੇ ਵੱਢ ਲਿਆ, ਉਹਨਾਂ ਦਾ ਕੀ ਕਸੂਰ ਹੈ। ਖੈਰ, ਇੱਕ ਕਾਲਰ ਮੈਂ ਫਾਈਨਲ ਦੇ ਵਿੱਚ ਲੈਣਾ ਚਾਹੂੰਗਾ ਇਸ ਪੂਰੀ ਚਰਚਾ ਦੇ ਵਿੱਚ। ਇਸ਼ਾਨ ਸਾਡੇ ਨਾਲ ਜੁੜੇ ਹੋਏ ਨੇ, ਇਸ਼ਾਨ ਸਿੰਘ ਗੁਰਦਾਸਪੁਰ ਤੋਂ। ਇਸ਼ਾਨ ਜੀ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ, ਆਵਾਜ਼ ਆ ਰਹੀ ਹੈ।
ਸਤਿ ਸ੍ਰੀ ਅਕਾਲ ਜੀ, ਬਹੁਤ ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਇਸ਼ਾਨ ਸਿੰਘ ਨੇ ਜੀ, ਨਿਸ਼ਾਨ ਸਿੰਘ।
ਅੱਜ ਤੁਹਾਡੇ ਕਮੈਂਟ ਤੋਂ ਹੀ ਅਸੀਂ ਡਿਬੇਟ ਵਾਈਂਡ ਅਪ ਕਰਾਂਗੇ ਇਸ਼ਾਨ ਜੀ।
ਸਰ, ਮੈਂ ਕਹਿਣਾ ਚਾਹੁੰਦਾ ਕਿ ਠੀਕ ਹੈ, ਜਿਹੜੀ ਮੈਂ ਗੱਲ ਕਹਿਣਾ ਚਾਹ ਰਿਹਾ ਨਾ, ਉਹ ਵਿੱਚ ਆ ਗਈ, ਵਿੱਚ ਬੋਲ ਦਿੱਤੀ ਗਈ ਹੈ ਤੇ ਇਹਨਾਂ ਵਾਸਤੇ ਸ਼ੈਲਟਰ ਬਣ ਜਾਣ, ਤਾਂ ਗਊਸ਼ਾਲਾਵਾਂ ਬਣਾਈਆਂ ਨੇ, ਅਵਾਰਾ ਕੁੱਤਿਆਂ ਨੂੰ ਉੱਥੇ ਛੱਡਿਆ ਜਾਏ, ਕਿਉਂਕਿ ਇਹਨਾਂ ਤਿੰਨ ਵਾਰ ਮੈਂ ਇੰਜੈਕਸ਼ਨ ਲਗਾ ਚੁੱਕਾ ਰੈਬਿਸ ਦੇ, ਆਪਣੇ ਦੇ ਲਗਵਾ ਚੁੱਕਾ ਇੰਜੈਕਸ਼ਨ। ਔਰ ਕੱਲ ਸਾਡਾ ਇੱਕ ਗੁਆਂਢੀ ਆ, ਵਿਚਾਰਾ ਗਰੀਬ ਆ, ਦਿਹਾੜੀਦਾਰ ਆ, ਉਹਨੂੰ ਕੁੱਤੇ ਨੇ ਇੰਨੀ ਬੁਰੀ ਤਰ੍ਹਾਂ ਨੇ ਕੱਟ ਲਿਆ। ਹੈ ਅਵਾਰਾ ਕੁੱਤੇ ਆ। ਹੁਣ ਦੱਸੋ, ਜੇ ਕਿਸੇ ਦਾ ਪਾਲਤੂ ਕੁੱਤਾ ਉਹ ਕਿਸੇ ਨੂੰ ਕੱਟਦਾ ਤੇ ਉਹ ਮਾਲਕ ਤੇ ਕਾਰਵਾਈ ਹੋ ਜਾਂਦੀ, ਉਹਨੂੰ ਜੁਰਮਾਨਾ ਵੀ ਪੈਂਦਾ, ਉਹਦੇ ਕੋਲ ਵਸੂਲੀ ਵੀ ਕੀਤੀ ਜਾ ਸਕਦੀ ਹੈ।
ਠੀਕ ਹੈ।
ਪਰ ਜਿਹੜਾ ਅਵਾਰਾ ਕੁੱਤਾ ਵਾ, ਉਹਦਾ ਕਿਸੇ ਤੇ ਕੀ ਪਰਚਾ ਹੋ ਸਕਦਾ ਜਾਂ ਉਹਦੇ ਜਿਹਨੂੰ ਕੱਟਿਆ ਉਹਨੂੰ ਕੀ ਕਹਿ ਸਕਦੇ ਆ?
ਠੀਕ ਹੈ, ਮੁੱਦਾ ਬਹੁਤ ਗੰਭੀਰ ਹੈ। ਸ਼ੁਕਰੀਆ ਇਸ਼ਾਨ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਬਲਜਿੰਦਰ ਜੀ ਤੁਹਾਡਾ ਵੀ, ਸੋਨੂ ਜੀ ਧੰਨਵਾਦ ਤੁਹਾਡਾ ਵੀ, ਕਲਸੀ ਸਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।